Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਕਾਲੀ ਰਾਜਨੀਤੀ ਵਿੱਚ ਪਿਛਲੇ 4-5 ਦਿਨ ਦੌਰਾਨ ਬੜੇ ਉਤਰਾਅ ਚੜ੍ਹਾਅ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ sukhbirsinghbadal ਦੀ ਅਗਵਾਈ ਵਾਲਾ ਜਿਹੜਾ ਗਰੁੱਪ ਹੈ, ਉਸ ਨੇ ਆਪਣੇ ਜਥੇਬੰਦਕ ਢਾਂਚੇ ਨੂੰ ਜਿਸ ਢੰਗ ਦੇ ਨਾਲ ਪਹਿਲਾਂ ਕੋਰ ਕਮੇਟੀ ਨੂੰ ਭੰਗ ਕੀਤਾ ਸੀ, ਉਸ ਦੇ ਥਾਂ ਉੱਤੇ ਉਹਨਾਂ ਨੇ ਨਵੀਂ ਜਿਹੜੀ ਹੈ ਕੋਰ ਕਮੇਟੀ ਉਹ ਬਣਾ ਦਿੱਤੀ। 23 ਮੈਂਬਰ ਉਹਦੇ ਕਮੇਟੀ ਦੇ ਔਰ 4 ਉਹਦੇ ਚ ਸਪੈਸ਼ਲ ਇਨਵਾਈਟੀ ਜਿਹੜੇ ਆ ਉਹ ਪਾਏ ਗਏ ਆ। ਤੇ ਜਿਹੜੇ ਪੁਰਾਣੀ ਕੋਰ ਕਮੇਟੀ ਸੀ ਉਹਦੇ ਲਗਭਗ ਬਹੁਤੇ ਜਿਹੜੇ ਸੀਨੀਅਰ ਆਗੂ ਸੀ ਉਹ ਉਹਦੇ ਵਿੱਚੋਂ ਮਾਈਨਸ ਹੈ। ਉਸ ਕੋਰ ਕਮੇਟੀ ਤੋਂ ਬਾਅਦ ਜਿਸ ਢੰਗ ਦੇ ਨਾਲ ਪਹਿਲਾਂ ਵੱਖ ਹੋਏ ਧੜੇ ਨੇ, ਜਿਨ੍ਹਾਂ ਨੂੰ ਬਾਗੀ ਧੜੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਜਾਂ ਅਕਾਲੀ ਦਲ ਸੁਧਾਰ ਲਹਿਰ ਦਾ ਗਰੁੱਪ ਜਿਹੜਾ ਹੈ, ਜਿਹਦੀ ਪ੍ਰੈਜ਼ੀਡੀਅਮ ਆਪਣੀ 13 ਮੈਂਬਰੀ ਬਣਾਈ ਸੀ ਔਰ ਬਕਾਇਦਾ ਉਹਨਾਂ ਨੇ ਆਪਣਾ ਕਨਵੀਨਰ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲਾਤਾ ਸੀ, ਉਸ ਦੇ ਜਵਾਬ 'ਚ ਹੁਣ sukhbirsinghbadal ਉਹਨਾਂ ਨੇ ਆਪਣੀ ਨਵੀਂ ਕੋਰ ਕਮੇਟੀ ਬਣਾਈ ਹੈ। ਔਰ ਜਿੱਥੇ ਕਿ ਅਕਾਲੀ ਸੁਧਾਰ ਲਹਿਰ ਵਾਲਾ ਜਿਹੜਾ ਗਰੁੱਪ ਹੈ ਉਹਨੇ ਆਪਣੇ ਤੌਰ ਤੇ ਸੈਮੀਨਾਰ ਕਰਨੇ ਸ਼ੁਰੂ ਕੀਤੇ ਹੈਗੇ ਆ, ਔਰ sukhbirsinghbadal ਨੇ ਬਕਾਇਦਾ ਅੱਜ ਜਿਹੜੀ ਨਵੀਂ ਕੋਰ ਕਮੇਟੀ ਬਣਾਈ ਸੀਗੀ ਉਹਨਾਂ ਨੇ ਉਸ ਦੀ ਮੰਗਲਵਾਰ ਨੂੰ ਮੀਟਿੰਗ ਕਰਕੇ ਉਸ ਦੇ ਵਿੱਚ ਬੜੇ ਅਹਿਮ ਫੈਸਲੇ ਲਏ ਆ, ਜਿਹੜੀ ਕਿ ਬਾਅਦ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਹੋਣਾ ਨੇ ਉਹਨਾਂ ਫੈਸਲਿਆਂ ਦਾ ਖੁਲਾਸਾ ਕੀਤਾ। ਉਹਦੇ ਵਿੱਚ ਇੱਕ ਤਾਂ ਉਹਨਾਂ ਨੇ ਜਿਹੜੇ ਆਉਣ ਵਾਲੇ ਸਮੇਂ ਦੀਆਂ ਆਪਣੀਆਂ ਸਰਗਰਮੀਆਂ ਉਹਦਾ ਜਿਹੜਾ ਪ੍ਰੋਗਰਾਮ ਉਹ ਦੱਸਿਆ ਕਿ 15 ਅਗਸਤ ਨੂੰ ਰੱਖੜ ਪੁੰਨਿਆ ਜਾਂ ਜਿਹੜਾ ਈਸੜੂ ਵਿੱਚ ਉਹਨਾਂ ਨੇ ਆਪਣੀ ਸਿਆਸੀ ਕਾਨਫਰੰਸ, ਉਹਨਾਂ ਦਾ ਕਹਿਣਾ ਹੈ ਕਿ ਜਿਸ ਢੰਗ ਨਾਲ ਅਕਾਲੀ ਦਲ ਪਹਿਲਾਂ ਕਰਦਾ ਸੀ ਉਸ ਤਰ੍ਹਾਂ ਹੀ ਉਹ ਉੱਥੇ ਆਪਣੀ ਸਿਆਸੀ ਕਾਨਫਰੰਸ ਕਰੇਗਾ। 20 ਅਗਸਤ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜਾ sukhbirsinghbadal ਦੀ ਅਗਵਾਈ ਵਾਲਾ, ਜਿਹੜਾ ਉਹਨਾਂ ਦੀ ਕੋਰ ਕਮੇਟੀ ਨੇ ਫੈਸਲਾ ਕੀਤਾ ਹੈ ਕਿ 20 ਅਗਸਤ ਨੂੰ ਸੰਤ ਲੌਂਗੋਵਾਲ ਦੀ ਬਰਸੀ ਦੇ ਮੌਕੇ ਸ਼ਰਧਾਂਜਲੀ ਸਮਾਗਮ ਪਹਿਲਾਂ ਵਾਂਗੂ ਹੀ ਉੱਥੇ ਅਕਾਲੀ ਦਲ ਕਰੇਗਾ। ਜਿਹੜਾ ਸਭ ਤੋਂ ਅਹਿਮ ਫੈਸਲਾ ਹੈ, ਜਿਹਦੇ ਬਾਰੇ ਜਿਹੜੇ ਬਾਗੀ ਧੜਾ ਵੀ ਕਹਿੰਦਾ ਸੀ ਕਿ ਡੈਲੀਗੇਟਾਂ ਦਾ ਇਜਲਾਸ ਬੁਲਾਇਆ ਜਾਵੇ ਤੇ ਉਸ ਵਿੱਚ ਜਿਹੜੀ ਸਾਰੀ ਗੱਲ ਤੈਅ ਕੀਤੀ ਜਾਵੇ, ਰੂਪਰੇਖਾ ਬਣਾਈ ਜਾਵੇ, ਤਾਂ ਉਹ ਜਿਹੜੀ ਹੈ ਕੋਰ ਕਮੇਟੀ ਨੇ ਬਕਾਇਦਾ ਨਵੰਬਰ ਦੇ ਵਿੱਚ 3 ਰੋਜ਼ਾ ਜਿਹੜਾ ਹੈ ਡੈਲੀਗੇਟ ਇਜਲਾਸ ਅਨੰਦਪੁਰ ਸਾਹਿਬ ਵਿੱਚ ਬੁਲਾਉਣ ਦਾ ਫੈਸਲਾ ਕੀਤਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰੋਗਰਾਮ ਦੀ ਅਗਲੀ ਰੂਪਰੇਖਾ ਜਿਹੜੀ ਉਲੀਕੀ ਜਾਏਗੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਜਿਹੜੇ ਫੈਡਰਲਿਜ਼ਮ ਦੇ ਲਈ ਉਹ ਪਹਿਲਾਂ ਲੜਾਈ ਲੜਦੇ ਰਹੇ ਆ, ਹੁਣ ਫੇਰ ਦੁਬਾਰਾ ਤੋਂ ਖੇਤਰੀ ਪਾਰਟੀਆਂ ਨਾਲ ਨਵੇਂ ਸਿਰੇ ਤੋਂ ਜਿਹੜਾ ਹੈ ਸੰਪਰਕ ਕਰਨਗੇ ਤੇ ਜਿਹੜਾ ਫੈਡਰਲਿਜ਼ਮ ਹੈ ਇਸ ਦੇ ਉੱਤੇ ਲੜਾਈ ਲੜਨਗੇ। ਸੋ ਇਹ ਉਹਨਾਂ ਨੇ ਮੁੱਖ ਤੌਰ ਤੇ ਜਿਹੜੇ ਆ ਆਪਣੇ ਫੈਸਲਿਆਂ ਦਾ ਐਲਾਨ ਕੀਤਾ। ਤੇ ਨਾਲ ਦੀ ਨਾਲ ਦੂਸਰੇ ਪਾਸੇ ਜਿਹੜੇ ਸਿੰਘ ਸਾਹਿਬਾਨ ਹੈ, ਉਹਨਾਂ ਨੇ ਵੀ ਜਿਹੜਾ ਆਪਣੀ 30 ਅਗਸਤ ਨੂੰ ਮੀਟਿੰਗ ਸੱਦ ਲਈ ਹੈ, ਜਿਹਦੇ ਵਿੱਚ ਉਹਨਾਂ ਨੇ ਜਿਹੜੇ ਸਪਸ਼ਟੀਕਰਨ sukhbirsinghbadal ਨੇ ਦਿੱਤੇ, ਜਿਹੜਾ ਸਪਸ਼ਟੀਕਰਨ ਜਿਹੜਾ ਐਡਵੋਕੇਟ ਧਾਮੀ ਉਹਨਾਂ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ, ਉਹਨਾਂ ਨੇ ਦਿੱਤਾ, ਉਹਨਾਂ ਦੋਨਾਂ ਨੂੰ ਬਕਾਇਦਾ ਸਿੰਘ ਸਾਹਿਬਾਨ ਨੇ ਕੱਲ੍ਹ ਜਿਹੜਾ ਹੈ ਜਨਤਕ ਵੀ ਕਰ ਦਿੱਤਾ। ਕੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਕੀ ਜਿਹੜਾ ਸ਼੍ਰੋਮਣੀ ਕਮੇਟੀ ਨੇ ਕਿਹਾ। ਹੁਣ ਇੱਕ ਪਾਸੇ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਸਰਗਰਮੀਆਂ ਸ਼ੁਰੂ ਕਰਤੀਆਂ, ਦੂਸਰੇ ਪਾਸੇ ਸਿੰਘ ਸਾਹਿਬਾਨ ਨੇ ਆਪਣੀ 30 ਅਗਸਤ ਦੀ ਜਿਹੜੀ ਹੈ ਤਰੀਕ ਮੁਕੱਰਰ ਕਰੀ। ਇਹ ਜਿਹੜੀ ਸਾਰੀ ਸਥਿਤੀ ਬਣੀ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ ਕਿ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਹੈ ਤੇ ਸਿੱਖ ਸਮਾਜ ਦੀ ਪ੍ਰਤੀਨਿਧਤਾ ਕਰਨ ਲਈ ਕਿਹੜਾ ਜਿਹੜਾ ਧੜਾ ਹੈ ਉਹਨੂੰ ਜਿਹੜਾ ਸਿੱਖ ਸਮਾਜ ਮਾਨਤਾ ਦੇਗਾ ਜਾਂ ਅਕਾਲੀ ਵਰਕਰ ਮਾਨਤਾ ਦੇਣਗੇ ਜਾਂ ਪੰਥਕ ਜਿਹੜੇ ਹਲਕੇ ਆ ਉਹ ਮਾਨਤਾ ਦੇਣਗੇ। ਕਿਉਂਕਿ ਇਸ ਵੇਲੇ ਜਿਹੜਾ ਸਿੱਖ ਸਮਾਜ ਦੇ ਅੰਦਰ ਚਾਰ ਧਿਰਾਂ ਬਣੀਆਂ, ਇੱਕ ਧਿਰ ਉਹ ਵੀ ਹੈ ਜਿਹੜੇ ਆਪਣੇ ਆਪ ਨੂੰ ਗਰਮ ਖਿਆਲੀ ਸਿਆਸਤ ਨਾਲ ਜੁੜੇ ਮੰਨਦੇ ਆ, ਭਾਈ amritpalsingh ਜਿਹੜੇ ਵਾਰਸ ਜਥੇਬੰਦੀ ਪੰਜਾਬ ਦੇ ਜਿਹੜੇ ਉਹ ਮੁਖੀ ਨੇ, ਔਰ ਬਕਾਇਦਾ ਜਿਸ ਤਰ੍ਹਾਂ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਵੀ ਉਹਨਾਂ ਨਾਲ ਜੁੜੇ ਨੇ ਤੇ ਜਿਸ ਤਰ੍ਹਾਂ ਦੇ ਚਰਚੇ ਹੈ ਕਿ ਉਹ ਵੀ ਨਵੀਂ ਪਾਰਟੀ ਬਣਾਉਣ ਦਾ ਇਰਾਦਾ ਰੱਖਦੇ ਆ। ਇਸ ਤਰ੍ਹਾਂ ਜਿਹੜਾ ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਹੋਣੀ ਆ, ਜਿਨ੍ਹਾਂ ਨੇ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਹੋਇਆ। ਇਸ ਕਰਕੇ ਚਾਰ ਜਿਹੜੀਆਂ ਅਕਾਲੀ ਧਿਰਾਂ ਹੈਗੀਆਂ ਜਿਹੜੀਆਂ ਇਸ ਗੱਲ ਦਾ ਦਾਅਵਾ ਕਰਦੀਆਂ ਕਿ ਉਹ ਸਿੱਖ ਸਮਾਜ ਦੀ ਪ੍ਰਤੀਨਿਧਤਾ ਕਰਦੀਆਂ ਹੈਗੀਆਂ। ਤੇ ਕੀ ਹੁਣ ਸਿੰਘ ਸਾਹਿਬਾਨ 30 ਅਗਸਤ ਨੂੰ ਪੰਥਕ ਏਕਤਾ ਦੀ ਗੱਲ ਕਰਨਗੇ ਜਾਂ ਅਕਾਲੀ ਏਕਤਾ ਦੀ ਗੱਲ ਕਰਨਗੇ, ਇਹ ਤਾਂ ਹੁਣ ਸਿੰਘ ਸਾਹਿਬਾਨ ਜਦੋਂ 30 ਅਗਸਤ ਨੂੰ ਕੋਈ ਸੁਣਾਉਣਗੇ ਫੈਸਲਾ ਉਦੋਂ ਪਤਾ ਲੱਗੇਗਾ। ਇਹ ਸਾਰੀ ਸਥਿਤੀ ਕੀ ਸੰਕੇਤ ਦਿੰਦੀ ਹੈ ਤੇ ਕੀ ਇਸ ਦੇ ਅਰਥ ਲਏ ਜਾਣ, ਇਹ ਅਸੀਂ ਸਮਝਣ ਦੇ ਲਈ ਆਪਣੇ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ ਜਸਪਾਲ ਸਿੰਘ ਸਿੱਧੂ, ਸੀਨੀਅਰ ਜਰਨਲਿਸਟ, ਜਿਨ੍ਹਾਂ ਨੇ ਪਿਛਲਾ ਲੰਮਾ ਸਮਾਂ ਜਿਹੜੀ ਸਿੱਖ ਰਾਜਨੀਤੀ ਤੇ ਖਾਸ ਕਰਕੇ ਅਕਾਲੀ ਰਾਜਨੀਤੀ ਤੇ ਸਿੱਖ ਸਮਾਜ ਨੂੰ ਬੜਾ ਨੇੜਿਓਂ ਦੇਖਿਆ, ਨੇੜਿਓਂ ਸਮਝਿਆ, ਉਹਨਾਂ ਅਧਿਐਨ ਕੀਤਾ ਤੇ ਉਹ ਇਹਨਾਂ ਘਟਨਾਵਾਂ ਬਾਰੇ ਜੋ ਕੁਝ ਹੁਣ ਇਸ ਵੇਲੇ ਵਾਪਰ ਰਿਹਾ ਉਹਦੇ ਬਾਰੇ ਕੀ ਸੋਚਦੇ ਆ, ਜਿਸ ਤਰ੍ਹਾਂ ਅਕਾਲੀ ਦਲ ਹਾਸ਼ੀਏ ਤੇ ਪਹੁੰਚਿਆ ਹੋਇਆ, ਇਹ ਸਾਰੀ ਸਥਿਤੀ ਇੱਕ ਨਵਾਂ ਮੋੜ ਜਿਹੜਾ ਉਹ ਕਿੱਧਰ ਨੂੰ ਕੱਟ ਰਹੀ ਹੈ, ਇਹ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਇਸ ਸਭ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ 3-4 ਦਿਨਾਂ 'ਚ ਪਿਛਲੇ ਘਟਨਾਵਾਂ ਵਾਪਰੀਆਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ sukhbirsinghbadal ਦੀ ਅਗਵਾਈ ਧੜਾ, ਉਹਨੇ ਨਵੀਂ ਕੋਰ ਕਮੇਟੀ ਬਣਾ ਲਈ, ਕੋਰ ਕਮੇਟੀ ਨੇ ਮੀਟਿੰਗ ਕਰਕੇ ਨਵੇਂ ਫੈਸਲੇ ਲੈ ਲਏ, ਪਰ ਪ੍ਰੈਜ਼ੀਡੀਅਮ ਜਿਹੜੀ ਹੈ ਉਹ ਸੈਮੀਨਾਰਾਂ ਦੇ ਰਾਹ ਪੈ ਗਈ ਤੇ ਉੱਦਾਂ ਅਕਾਲੀ ਸੁਧਾਰ ਲਹਿਰ ਜਿਹੜੀ ਹੈ ਉਹਨਾਂ ਨੇ ਚਲਾਉਣ ਦਾ ਫੈਸਲਾ ਕੀਤਾ। ਸਿੰਘ ਸਾਹਿਬਾਨ ਇੱਕ ਪਾਸੇ ਹੈ, ਜਿਹੜੇ ਗਰਮ ਖਿਆਲ ਸਿਆਸਤ ਇੱਕ ਪਾਸੇ, ਇਹ ਸਾਰੇ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਤੇ ਕੀ ਇਸ ਦਾ ਇੱਕ ਤਸਵੀਰ ਉੱਭਰ ਕੇ ਸਾਹਮਣੇ ਆ ਰਹੀ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਬਈ ਜਿਹੜੀ ਕੋਈ ਫੈਸਲਾ ਹੋਣਾ ਕਿਸੇ ਵੇਲੇ ਤੇ ਵੀ ਕਿਹੜਾ ਅਕਾਲੀ ਦਲ ਇਫੈਕਟਿਵ ਹੈ, ਕਿਹਦੇ 'ਚ ਬਹੁਤੀ ਜਾਨ ਹੈ, ਕਿਹਦੇ ਨਾਲ ਲੋਕ ਜੁੜਦੇ ਆ, ਉਹ ਫੈਸਲਾ ਹੋਣਾ ਸਿਆਸਤ ਦੇ ਰਾਹੀਂ ਵੀ ਕਿਹਦੇ ਕੋਲੇ ਚੰਗੀ ਸਿਆਸਤ ਹੈ, ਕਿਹੜਾ ਲੋਕ ਪੱਖੀ ਜਾਂ ਲੋਕਾਂ ਨਾਲ ਜਿਹਦੀ ਸਿਆਸਤ ਉਹਨਾਂ ਨੂੰ ਚੰਗੀ ਲੱਗਦੀ ਹੈ, ਇਸ ਕਰਕੇ ਫੈਸਲਾ ਹੋਣਾ। ਇਦੋਂ ਪਹਿਲਾਂ ਇਹ ਫੈਸਲੇ ਨਹੀਂ ਸੀ ਹੋਏ। ਇਹ ਹੁਣ ਜਿਹੜਾ ਆਪਸ ਵਿੱਚ ਦੀ ਲੜਾਈ ਹੈ, ਉਹ ਲੜਾਈ ਸਿਰਫ ਹਜੇ ਤੱਕ ਸਿਆਸਤ ਬਦਲਣ ਦੀ ਲੜਾਈ ਨਹੀਂ ਹੈ, ਤੇ ਸਿਆਸਤ ਦੇ ਵਿੱਚੋਂ ਤੁਸੀਂ ਕਿਵੇਂ ਨਾ ਕਿਵੇਂ ਕੋਈ ਚਿਹਰੇ ਬਦਲ ਕੇ ਫਿਰ ਮੁੜ ਕੇ ਅਕਾਲੀ ਦਲ ਨੂੰ ਉਹੀ ਪੁਰਾਣੀ ਸਥਿਤੀ ਵਾਲਾ ਜਥਾ ਤਥੀ ਤੇ ਉਸੇ ਤਰੀਕੇ ਨਾਲ ਰੱਖ ਲਿਆ ਜਾਵੇ, ਸਟੇਟਸ ਕੋ ਇਹ ਰੱਖਣ ਦੀ ਕੋਸ਼ਿਸ਼ ਹੈਗੀ ਸੀ ਸਾਰੀ, ਉਹ ਨਹੀਂ ਪਹਿਲਾਂ ਪੂਰੀ ਹੋ ਚੁੱਕੀ। ਉਹਦੇ 'ਚ ਧੜੇ ਬਣ ਗਏ, ਦੋ ਗਰੁੱਪ ਹੋ ਗਏ। ਹੁਣ ਦੋਨੋਂ ਗਰੁੱਪ ਅਕਾਲ ਤਖਤ ਤੇ ਵਾਰੀ-ਵਾਰੀ ਗਏ ਹੈ, ਅਕਾਲ ਤਖਤ ਕੋਲੇ ਪਹੁੰਚ ਵੀ ਕੀਤੀ ਹੈ, ਪਰ ਜਿੱਥੋਂ ਤੱਕ ਬੇਸਿਕ ਸਵਾਲ ਹੈ ਵੀ ਇਹ ਸਾਰੇ ਫੈਸਲੇ ਪੋਲੀਟੀਕਲੀ ਹੋਣੇ ਆ, politics ਨੇ ਕਰਨੇ ਆ, ਤੁਹਾਡੇ ਕੋਲ ਇੱਕ ਪੋਲੀਟੀਕਲ ਲਾਈਨ ਕੀ ਹੈ, ਤੁਸੀਂ ਪੋਲੀਟੀਕਲ ਆਈਡੀਓਲੋਜੀ ਕੀ ਕਰ ਰਹੇ ਲੈ ਰਹੇ ਹੋ, ਇਹਦੇ ਨਾਲ ਹੋਣੇ ਆ। ਅਕਾਲ ਤਖਤ ਤੇ ਇੰਟਰਵੈਂਸ਼ਨ ਜਿਹੜੀ ਹੈ ਨਾ, ਇਹ ਬੜਾ ਧਰਮ ਨੂੰ ਤੁਸੀਂ ਆਪਦੇ ਮੁਤਾਬਕ ਵਰਤਣ ਦੀ ਕੋਸ਼ਿਸ਼ ਕਰਦੇ ਹੋ, ਇਹ ਤੌਰ ਤਰੀਕਾ ਠੀਕ ਨਹੀਂ ਹੈ ਇਸ politics ਦੇ ਵਿੱਚ। ਕਿਉਂਕਿ ਪਹਿਲਾਂ ਵੀ ਦੇਖੋ ਵੀ ਪ੍ਰੋਫੈਸਰ ਮਨਜੀਤ ਸਿੰਘ ਨੇ ਕੀਤਾ, ਤੁਹਾਡੇ ਯਾਦ ਹੋਵੇ ਜੇ ਆਪਾਂ ਥੋੜਾ ਜਿਹਾ ਪਿੱਛੇ ਤੋਂ ਦੇਖੀਏ, 95-96 ਵਿੱਚ ਉਹਨੇ ਸਾਰਾ ਕੁਝ ਕੀਤਾ। ਉਦੋਂ ਸਾਰਾ ਫੈਸਲਾ ਹੋ ਗਿਆ ਵੀ ਅਸੀਂ ਕਨਫੈਡਰੇਸ਼ਨ ਦੇ ਹੱਕ 'ਚ ਚਾਰੇ ਯੂਨਿਟਾਂ ਨੇ ਫੈਸਲਾ ਕਰਾਂਗੇ, ਤੇ ਮੁੜ ਕੇ ਫਿਰ akalidalbadal ਉਹਦੇ ਤੋਂ ਭੱਜ ਗਿਆ। ਉਹਨੂੰ ਐਂ ਲੱਗਿਆ ਵੀ ਮੈਂ ਭੱਜ ਗਿਆ, ਤੇ ਮੁੜ ਕੇ ਉਹਦੇ ਕੋਲ ਤਾਕਤ ਜ਼ਿਆਦਾ ਸੀ, ਉਹ ਹੌਲੀ ਹੌਲੀ ਸਾਰੀ ਚੀਜ਼ ਨੂੰ ਖਤਮ ਕਰਤਾ ਉਹਨੇ ਨਾ ਅਕਾਲ ਤਖਤ। ਫਿਰ ਇਸ ਦੂਸਰੀ ਵਾਰੀ ਅਕਾਲ ਤਖਤ ਦੇ ਜਥੇਦਾਰ ਨੂੰ 99 ਵਿੱਚ ਪਾਇਆ, ਜਦੋਂ ਕਿ ਟੌਹੜੇ ਦਾ ਦਲ ਬਣ ਗਿਆ ਸੀ ਤੇ ਬਾਦਲ ਦਾ ਸੀਗਾ। ਉਦੋਂ ਉਹਨੇ ਕਿਹਾ ਵੀ ਅਸੀਂ 300 ਸਾਲਾ ਗੁਰੂ ਗੋਬਿੰਦ ਸਿੰਘ ਦਾ ਮਨਾ ਲਈਏ, ਇਦੋਂ ਬਾਅਦ ਤੁਸੀਂ ਇਕੱਠੇ ਹੋ ਜਾਓ। ਉਦੋਂ ਫਿਰ ਅਕਾਲ ਤਖਤ ਦੇ ਜਥੇਦਾਰ ਦੀ ਫਿਰ ਨਹੀਂ ਮੰਨੀ। ਅਕਾਲੀ ਦਲ ਹੈ ਜਿਹੜੇ ਸਾਰੇ, ਇਹ ਇੱਕ ਜਦੋਂ ਲੋੜ ਹੈ ਮੁਤਾਬਕ ਉਹਦੇ ਮੁਤਾਬਕ ਜਥੇਦਾਰ ਦੀ ਗੱਲ ਮੰਨ ਲੈਂਦੇ ਆ, ਨਹੀਂ ਲੋੜ ਤਾਂ ਨਹੀਂ ਮੰਨਦੇ। ਇਹ ਕੋਈ ਉਸ ਕਿਸਮ ਦਾ ਬਾਤ ਤਾਂ ਨਹੀਂ ਰੱਖਦੇ ਸਾਰਾ। ਇਹ ਪਹਿਲਾਂ ਦਾ ਇਤਿਹਾਸ ਇਹ ਹੈ। ਹੁਣ ਵੀ ਜਿਹੜਾ ਹੈ ਇਹ ਸਾਰਾ ਅਕਾਲੀ ਦਲ ਦੀ politics ਤੇ ਹੋਏਗਾ। ਜਦੋਂ ਤੁਸੀਂ ਇਸ ਕਿਸਮ ਦਾ ਕਰਦੇ ਹੋ ਵੀ ਅਕਾਲ ਤਖਤ ਦੇ ਰਾਹੀਂ ਹੋ ਜੇ, ਲੋਕਾਂ ਨੂੰ ਭਰਮਾ ਲਿਆ ਜਾਵੇ, ਇਹ ਪੁਰਾਣੀਆਂ ਗੱਲਾਂ ਸੀ, ਹੁਣ ਨਹੀਂ ਹੁੰਦੀਆਂ ਸਾਰੀਆਂ, ਇਹਦਾ ਕੋਈ ਫੈਸਲਾ ਨਹੀਂ। ਹੁਣ ਬਹੁਤ ਅੱਗੇ ਸਿਆਸਤ ਲੰਘ ਗਈ ਹੈ। ਤੁਸੀਂ ਇਹ ਦੇਖੋ ਵੀ ਸਿਆਸਤ ਦੇ ਵਿੱਚ ਹੁਣ ਇੰਡੀਆ ਬਲਾਕ ਨੇ ਆਪਦਾ ਸਾਰਾ ਰੀਜਨਲ ਪਾਰਟੀਆਂ ਦਾ ਬਲਾਕ ਬਣਿਆ, ਉਹ ਕਨਕਲੇਵ ਹੈ, ਉਹਨਾਂ ਦਾ ਅਲਾਇੰਸ ਹੈ, ਉਹਨਾਂ ਨੇ ਆਪਦੀ ਮਿਨੀਮਮ ਪ੍ਰੋਗਰਾਮ ਹੈ ਜਿਹੜਾ ਰੀਜਨਲ ਲੈਵਲ ਤੇ ਮਿਨੀਮਮ politics ਉੱਤੇ ਇਕੱਠੇ ਹੋ ਗਏ ਆ। ਤੁਸੀਂ ਵੀ politics ਦੇ ਉੱਤੇ ਇਕੱਠੇ ਹੋਵੋ, ਜੇ ਇਕੱਠੇ ਹੋਣਾ ਤਾਂ politics ਲੈ ਕੇ ਆਓ। ਤੁਸੀਂ ਵਿੱਚ ਦੀ ਸਾਜ਼ਿਸ਼ ਸਾਲਸ ਜਿਹੜਾ ਬਣਾਉਣੇ ਅਕਾਲ ਤਖਤ ਜਥੇਦਾਰ ਨੂੰ, ਉਹ ਤੁਸੀਂ ਆਪਦੇ ਮੁਤਾਬਕ ਵਰਤਦੇ ਹੋ। ਉਹਦੇ 'ਚ ਜਿਹੜੀ ਡੋਮੀਨੈਂਟ ਧਿਰ ਹੈ, ਜਿਹਦੇ ਕੋਲ SGPC ਦੇ ਮੈਂਬਰ ਜ਼ਿਆਦੇ ਆ, ਉਹ ਸੁਖਬੀਰ ਬਾਦਲ ਹੈ, ਤੇ ਉਹ ਵਰਤਦੇ ਆ ਰਹੇ ਹੋ ਬੜੇ। ਜਦੋਂ ਚਿੱਤ ਕੀਤਾ ਤੁਸੀਂ, prakashsinghbadal ਨੇ ਦੋ ਵਾਰ ਰਿਜੈਕਟ ਕੀਤਾ ਅਕਾਲ ਤਖਤ ਦੇ ਜਥੇਦਾਰ ਦੇ ਸਾਰੇ ਹੁਕਮਨਾਮਿਆਂ ਨੂੰ। ਫਿਰ ਤੁਸੀਂ ਮੁੜ ਕੇ ਆਹ ਸਾਰਾ ਇੱਕ ਵੱਖਰਾ ਇਸ਼ੂ ਹੈ ਵੀ ਤੁਸੀਂ ਫਿਰ ਬੇਅਦਬੀ ਦੇ ਮਸਲਿਆਂ ਵਿੱਚ, ਰਾਮ ਰਹੀਮ ਦੇ ਕੇਸ ਦੇ ਵਿੱਚ, ਸਰਸੇ ਵਾਲੇ ਡੇਰੇ ਦੇ ਵਿੱਚ ਵੀ ਤੁਸੀਂ ਅਕਾਲ ਤਖਤ ਨੂੰ ਆਪਦੀ ਮਰਜ਼ੀ ਨਾਲ ਵਰਤਿਆ, ਜਿਹਦਾ ਖਮਿਆਜਾ ਤੁਸੀਂ ਅਜੇ ਭੁਗਤ ਰਹੇ ਹੋ, akalidalbadal ਭੁਗਤ ਰਿਹਾ। ਇਸ ਕਰਕੇ ਇਹ ਤੌਰ ਤਰੀਕਾ ਜਿਹੜਾ ਆਪਣੇ ਆਪ ਵਿੱਚ ਬੜਾ ਗਲਤ ਤੌਰ ਤਰੀਕਾ ਹੈ। ਅਕਾਲ ਤਖਤ ਦੀ ਇੰਟਰਵੈਂਸ਼ਨ ਵਾਲਾ ਪੁਰਾਣਾ ਤਰੀਕਾ ਸਾਰਾ। ਅਕਾਲ ਤਖਤ ਦੀ ਸੁਪਰਮੇਸੀ ਹੈ ਨਹੀਂ, ਅਕਾਲ ਤਖਤ ਦੀ ਉਸ ਕਿਸਮ ਦੀ ਜਿਹੜੀ ਕ੍ਰੈਡੀਬਿਲਟੀ ਹੈ, ਵਿਸ਼ਵਾਸਯੋਗਤਾ ਸਾਰੀ, ਉਹ ਤਾਂ ਤੁਸੀਂ ਅਪਾਇੰਟਿੰਗ ਅਥਾਰਟੀ ਬਣ ਕੇ ਜਥੇਦਾਰਾਂ ਨੂੰ ਆਪਦੀ ਮਰਜ਼ੀ ਨਾਲ ਲਿਫਾਫਿਆਂ 'ਚੋਂ ਬਦਲ ਕੇ ਤੇ ਲਿਫਾਫਿਆਂ 'ਚ ਹੀ ਪ੍ਰਧਾਨ ਬਣਾ ਕੇ SGPC, ਤੁਸੀਂ ਇਸ ਕਿਸਮ ਦੀ ਤਾਂ ਕ੍ਰੈਡੀਬਿਲਟੀ ਲੈ ਆਂਦੀ। ਉਹ ਲੋਕ ਨੁਮਾਇੰਦੇ ਜਾਂ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਕਿਵੇਂ ਰਿਪਰੈਜ਼ੈਂਟ ਕਰਦੇ? ਬਿਲਕੁਲ ਨਹੀਂ ਕਰਦੇ ਸਿੱਖਾਂ ਦੀ। ਤੇ ਇਸ ਕਰਕੇ ਤੁਸੀਂ ਇਹ ਸਾਰਾ ਕੁਛ ਬਦਲਣਾ ਚਾਹੀਦਾ। ਇਹ ਬੜਾ ਪੁਰਾਣਾ ਤੌਰ ਤਰੀਕਾ, ਇਹਦੇ ਨਾਲ ਨਹੀਂ। ਅਖੀਰ ਠੀਕ ਹੈ, ਇਹਦੇ ਵਿੱਚੋਂ ਜੇ ਸਿਆਸਤ ਕੱਢਦੇ ਆ ਕੋਈ ਵੀ ਅਸੀਂ ਹੁਣ ਫੈਡਰਲ ਸੈਟਅਪ ਦੀ ਗੱਲਬਾਤ ਕਰਾਂਗੇ, 21 ਮੈਂਬਰ ਕੋਰ ਕਮੇਟੀ ਬਣਾਈ ਹੈ, ਇਹ ਸਾਰਾ ਕੁਝ ਆਪਣੇ ਲੈਵਲ ਤੇ।
ਉੱਥੇ ਉਹਨਾਂ ਨੇ ਉੱਥੇ ਉਹ ਸਿੱਧੂ ਸਾਹਿਬ, ਅਨੰਦਪੁਰ ਸਾਹਿਬ ਜਿਹੜੀ ਉਹਨਾਂ ਨੇ ਜਨਰਲ ਇਜਲਾਸ ਜਾਂ ਕਹਿ ਲਓ ਡੈਲੀਗੇਟ ਇਜਲਾਸ ਬੁਲਾਇਆ, ਉਹ ਕਹਿੰਦੇ ਉਹਦੇ ਚ ਭਵਿੱਖ ਦੀ ਰੂਪਰੇਖਾ ਉਲੀਕੀ ਜਾਏਗੀ ਸਾਰੀ।
ਉਹ ਠੀਕ ਹੈ, ਅਨੰਦਪੁਰ ਸਾਹਿਬ ਦੇ ਵਿੱਚ ਬੁਲਾ ਲਿਆ, ਕਿਤੇ ਬੁਲਾ ਲਿਆ, ਡੈਲੀਗੇਟ ਇਜਲਾਸ ਪਹਿਲਾਂ ਤੇ ਚਾਹੀਦਾ ਸਾਰਾ ਕੁਝ। ਬੜੀ ਦੇਰ ਦਾ ਨਹੀਂ ਹੋਇਆ ਡੈਲੀਗੇਟ ਇਜਲਾਸ ਇਹਨਾਂ ਦਾ, ਪਾਰਟੀ ਦੀ ਰੀਆਰਗੇਨਾਈਜੇਸ਼ਨ ਨਹੀਂ ਹੋਈ, ਥੱਲੇ ਤੋਂ ਪਾਰਟੀ ਦੇ ਕਿਸੇ ਮੈਂਬਰਸ਼ਿਪ ਚੋਣ ਨਹੀਂ ਹੋਈ ਸਾਰੀ, ਉੱਪਰ ਤੋਂ ਸਾਰਾ ਕੁਝ ਟੌਪ ਡਾਊਨ ਹੈ ਪ੍ਰੋਗਰਾਮ ਇਹਨਾਂ ਦਾ ਸਾਰਾ, ਜਦੋਂ ਕਿ politics ਵਿੱਚ ਸਾਰਾ ਥੱਲੇ ਤੋਂ ਜਾਣਾ ਚਾਹੀਦਾ। ਇਸ ਕਰਕੇ ਕੋਈ ਇਹਨਾਂ ਦਾ ਵੱਖਰੀ ਕਿਸਮ ਦੀ ਪਾਰਟੀ ਦੀ ਕੋਈ, ਜੇ ਅਕਾਲ ਤਖਤ ਦੇ ਜਥੇਦਾਰ ਨਾਲ ਥੋੜਾ ਇੱਥੇ ਸ਼ੁੱਧ ਪਾਰਟੀ ਹੋ ਜਾਂਦੀ ਹੈ। ਦੇਖੋ, ਅਕਾਲੀ ਦਲ ਨੇ ਆਪਦਾ ਤੌਰ ਤਰੀਕਾ ਵਰਤਿਆ ਨਹੀਂ। ਫੈਡਰਲਿਜ਼ਮ ਦੀ ਗੱਲ ਨੂੰ ਸਿਰਫ ਐਵੇਂ ਲੋਕਾਂ ਨੂੰ ਭਰਮਾਉਣ ਲਈ ਇਹ ਕਰਦੇ ਆ। ਫੈਡਰਲਿਜ਼ਮ ਦੀ ਲੜਾਈ ਇਹਨਾਂ ਨੇ, ਆਹੀ ਅਕਾਲੀ ਦਲ ਹੈ, ਸੁਖਬੀਰ ਬਾਦਲ ਵਾਲਾ ਅਕਾਲੀ ਦਲ, ਜਿਨ੍ਹਾਂ ਨੇ ਸਮਝੌਤਾ ਕਰਕੇ ਅਚਾਨਕ ਹੀ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਨੂੰ ਵਾਪਸ ਲੈ ਲਿਆ, ਮੁੜ ਕੇ 40 ਸਾਲ ਉਹਦਾ ਨਾਂ ਨਹੀਂ ਲਿਆ। ਹੁਣ ਤੁਹਾਨੂੰ ਲੋੜ ਮਹਿਸੂਸ ਹੁੰਦੀ ਹੈ, ਹੁਣ ਤੁਸੀਂ ਉਹਦਾ ਨਾਂ ਲੈ ਲਓ।
ਤੇ ਸਿੱਧੂ ਸਾਹਿਬ, ਇਹ ਵੀ ਤਾਂ ਹੋ ਸਕਦਾ ਹੈ ਕਿ ਨਵਾਂ ਅਨੰਦਪੁਰ ਸਾਹਿਬ ਦਾ ਮਤਾ ਕੋਈ ਲਿਆਉਣਾ ਹੋਵੇ।
ਉਹਦੇ ਚ ਆਹ ਅਨੰਦਪੁਰ ਸਾਹਿਬ ਦਾ ਮਤਾ ਵੀ ਲਿਆ ਸਕਦੇ ਸਾਰੇ। ਫੈਡਰਲਿਜ਼ਮ ਦੀ ਗੱਲ ਨੂੰ ਤੁਸੀਂ ਇੱਕ ਤੁਹਾਡੇ ਪਾਲਿਸੀ ਪ੍ਰੋਗਰਾਮ ਦਾ ਹਿੱਸਾ ਹੋਵੇ, ਤੁਹਾਡੇ ਪੋਲੀਟੀਕਲ ਹਿੱਸਾ ਹੋਵੇ ਸਾਰਾ, ਜਿਹਦੇ ਤੋਂ ਕੋਈ ਭੱਜ ਨਾ ਸਕੇ ਸਾਰਾ ਕੁਝ। ਇਹ ਤਾਂ ਹੈ ਤੁਹਾਡੀ ਰੀਜਨਲ ਪਾਰਟੀ ਵਾਲਾ ਕੋਈ ਪ੍ਰੋਗਰਾਮ ਬਣਦਾ ਹੋਵੇ। ਤੁਸੀਂ ਹੁਣ ਤੱਕ ਤਾਂ bjp ਨਾਲ ਰਲ ਕੇ ਅਲਟਰਾ ਨੈਸ਼ਨਲਿਸਟ ਅੱਤ ਦਰਜੇ ਦੀ ਜਿਹੜੀ ਇਸ ਕਿਸਮ ਦੀ ਹਿੰਦੂ ਅੰਧਾ ਰਾਸ਼ਟਰਵਾਦ ਦੀ ਤੁਸੀਂ politics ਕੀਤੀ ਹੈ, ਉਹਦੇ ਵਿੱਚੋਂ ਪਾਰਟੀ ਮਾਰੀ ਗਈ ਹੈ।
ਅੰਨਾ ਰਾਸ਼ਟਰਵਾਦ ਜਿਹੜਾ, ਅੰਨਾ ਰਾਸ਼ਟਰ
ਤੁਸੀਂ ਇਹ ਥੋੜਾ ਕਿਤੇ ਕੋਈ ਪਾਰਟੀ ਤੁਹਾਡੇ ਆਪਸ ਵਿੱਚ ਦੀ ਗਰੁੱਪਾਂ ਕਰਕੇ ਮਾਰੀ ਹੈ। ਹੁਣ ਹਜੇ ਵੀ ਤੁਸੀਂ ਅੰਧਾ ਰਾਸ਼ਟਰਵਾਦ ਉਹ ਸਾਰਾ ਕਰਦੇ ਹੋ ਦੇਸ਼ ਦਾ, ਇੱਕ ਰੀਜਨਲ ਪਾਰਟੀ ਹੋਵੇ, ਇੱਕ ਮਿਨੋਰਿਟੀ ਹੈ। ਬਾਕੀ ਦੂਜੀ ਗੱਲ ਇਹ ਹੈ ਵੀ ਤੁਸੀਂ ਮਿਨੋਰਿਟੀ ਲੈਵਲ ਤੇ ਤੁਹਾਡੇ ਤੇ ਕੁੱਟ ਮਿਨੋਰਿਟੀ ਲੈਵਲ ਤੇ ਪਈ, 84 ਤੁਹਾਡੇ ਤੇ ਐਵੇਂ ਪਿਆ, ਦੂਜਾ ਇਸੇ ਤਰੀਕੇ ਉਹ ਦੂਜਾ ਤੁਹਾਨੂੰ ਨਵੀਂ ਦਿੱਲੀ ਆ, ਜਿਹੜਾ ਦਿੱਲੀ ਐਸਟੈਬਲਿਸ਼ਮੈਂਟ ਹੈ, ਉਹ ਤਾਂ ਤੁਹਾਨੂੰ ਮਿਨੋਰਿਟੀ ਲੈਵਲ ਤੇ ਟਰੀਟ ਕਰਦਾ ਤੇ ਰੋਕਦਾ ਸਾਰਾ ਜਿਹੜਾ ਕੁਝ ਕਰਵਾਉਣਾ ਆਪਦੇ ਮਿਨੋਰਿਟੀ ਲੈਵਲ ਤੇ ਟਰੀਟ ਕਰਦਾ ਤੁਹਾਨੂੰ। ਤੁਸੀਂ ਆਪਣੇ ਆਪ ਨੂੰ ਸਾਰੇ ਦੇਸ਼ ਦੇ ਹੀ ਸਮਝਦੇ ਹੋ ਵੀ ਅਸੀਂ ਐਜ ਏ ਮੈਜੋਰਿਟੀ ਆਪਰੇਟ ਕਰਦੇ ਹਾਂ। ਤੁਸੀਂ ਮਿਨੋਰਿਟੀ ਕਹਿੰਦੇ ਹੀ ਨਹੀਂ, ਘੱਟ ਗਿਣਤੀ ਵਾਲੀ politics ਕਰਦੇ ਹੀ ਨਹੀਂ, ਕਦੇ ਨਹੀਂ ਕਰਦੇ ਤੁਸੀਂ। ਘੱਟ ਗਿਣਤੀ ਦਾ ਇਹ ਨਹੀਂ ਹੁੰਦਾ ਵੀ ਘੱਟ ਗਿਣਤੀ ਦਾ ਕਿਸੇ ਦੂਜੀ ਪਾਰਟੀ ਨਾਲ ਅਲਾਇੰਸ ਨਹੀਂ ਹੁੰਦਾ। ਹੁਣ ਮੁਸਲਮਾਨ ਹੈ ਇੱਥੇ, ਜਿੱਥੇ ਵੀ ਉਹਨਾਂ ਦੀ ਬਹੁਤ ਬਹੁਤ ਪਾਪੂਲੇਸ਼ਨ ਹੈ ਜਿਹੜੀ ਕੰਸਟੀਚੁਐਂਸੀ 'ਚ, ਫਿਰ ਵੀ ਉਹ ਦੂਜੀਆਂ ਪਾਰਟੀਆਂ ਨਾਲ ਅਲਾਇੰਸ ਬਣਾਉਂਦੇ ਆ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਆ। ਕਿ ਦੂਜੀਆਂ ਪਾਰਟੀਆਂ ਦੇ ਵਿੱਚ ਸਾਰੀਆਂ ਜਿਹੜੀਆਂ, ਜਿਵੇਂ ਹੁਣ ਸਮਾਜਵਾਦੀ ਪਾਰਟੀ ਨਾਲ ਮੁਸਲਮਾਨ ਸਪੋਰਟ ਕਰਦੇ ਆ, ਨਹੀਂ ਕਰਦੇ bjp ਦੀ ਸਪੋਰਟ। ਤੁਸੀਂ ਉਸ ਕਿਸਮ ਨਾਲ ਤੁਸੀਂ ਉਹਨਾਂ ਪਾਰਟੀਆਂ ਦੀ ਸਪੋਰਟ ਕਰੋ ਜਿਹੜੀਆਂ ਐਂਟੀ ਮਿਨੋਰਿਟੀ ਨਹੀਂ ਹੈ, ਜਿਹੜੀਆਂ ਦੇਸ਼ ਦੇ ਵਿੱਚ ਫੈਡਰਲ ਸੈਟਅਪ ਤੇ ਸੈਕੂਲਰ ਸਿਸਟਮ ਲਿਆਉਣਾ ਚਾਹੁੰਦੇ, ਤੁਸੀਂ ਉਹਨਾਂ ਨਾਲ ਕਰੋ। ਪਰ ਇਹ ਹੁਣ ਤੁਸੀਂ ਅੰਧ ਰਾਸ਼ਟਰਵਾਦੀ ਜਿਹੜਾ ਤੁਸੀਂ ਕਹਿੰਦੇ ਉਹਨਾਂ ਨਾਲ ਕਰਕੇ ਉਹਦਾ ਸਾਰਾ ਖਮਾਜਾ ਭੁਗਤ ਲਿਆ। ਅਕਾਲ ਤਖਤ ਨੂੰ ਜਿਹੜਾ ਵਰਤਣਾ ਹੈ ਨਾ, ਇਹ ਵੀ ਆਪਣੇ ਆਪ ਵਿੱਚ ਗਲਤ ਗੱਲ ਹੈ ਸਾਰੀ। ਅਕਾਲ ਤਖਤ ਦੀ ਪਹਿਲਾਂ ਵਿਸ਼ਵਾਸਯੋਗਤਾ ਤਾਂ ਬਣ ਸਕੂ ਜਿਹੜੇ ਉਹਦੇ ਹੁਕਮਨਾਮੇ ਪਹਿਲਾਂ ਪਹਿਲਾਂ ਦਿੱਤੇ ਹੋਏ ਆ ਵੀ ਕੋਈ ਵਿਧੀ ਵਿਧਾਨ ਬਣਾਇਆ ਜਾਵੇ। ਅਕਾਲ ਤਖਤ ਦਾ ਜਿਹੜੀ ਅਪਾਇੰਟਿੰਗ ਅਥਾਰਟੀ ਹੈ, ਉਸ ਨੂੰ ਚੁਣਨ ਵਾਲੀ ਕੋਈ ਤਾਕਤ ਹੈ, ਉਹ ਬਸ ਇੱਕ akalidal ਦਾ ਪ੍ਰਧਾਨ ਨਾ ਹੋਵੇ, ਉਹਦੇ ਲਿਫਾਫੇ ਚੋਂ ਨਾ ਨਿਕਲੇ। ਉਹਦੇ ਲਈ ਇੱਕ ਸਿੱਖਾਂ ਦੀ ਸਰਬ ਸਾਂਝੀ ਕੋਈ ਨਾ ਕੋਈ ਕਾਲਜ, ਕੋਈ ਗਰੁੱਪ, ਕੋਈ ਸੰਗਠਨ ਬਣਿਆ ਹੋਵੇ ਸਾਰੇ ਥਾਵਾਂ ਤੋਂ ਲੈ ਕੇ ਧਾਰਮਿਕ ਬੰਦਿਆਂ ਦੇ, ਉਹ ਸਾਰੇ ਦੁਨੀਆ ਦੇ ਲੈਵਲ ਤੇ ਚੁਣਿਆ ਜਾਵੇ ਉਹ। ਹੁਣ ਕਿਉਂਕਿ ਹੁਣ ਸਿੱਖ ਬਾਹਰ ਵੀ ਰਹਿੰਦੇ ਆ, ਸਾਰੇ ਥਾਵਾਂ ਦੇ ਨੁਮਾਇੰਦੇ ਲੈ ਕੇ ਉਹ ਨੁਮਾਇੰਦਿਆਂ ਦਾ ਇੱਕ ਗਰੁੱਪ ਬਣੇ, ਉਹਦੇ ਚੋਂ ਕੋਈ ਅਕਾਲ ਤਖਤ ਦਾ ਜਥੇਦਾਰ ਚੁਣਿਆ ਜਾਵੇ, ਉਹਦੇ ਵਿੱਚ akalidal ਦੀ ਕੋਈ ਇੰਟਰਫੀਰੈਂਸ ਨਹੀਂ ਹੋਵੇ, ਐਸਜੀਪੀਸੀ ਦੀ ਨਾ ਹੋਵੇ, ਫੇਰ ਹੀ ਉਹ ਇੰਡੀਪੈਂਡੈਂਟ ਅਥਾਰਟੀ ਬਣੂ, ਕੋਈ ਉਹਦਾ ਮੀਨਿੰਗ ਬਣੂ। ਉਹ ਤੁਸੀਂ ਕੁਛ ਨਹੀਂ ਕਰਨਾ ਉਹਦੇ ਲਈ, ਤੁਸੀਂ ਅਪਾਇੰਟਿੰਗ ਅਥਾਰਟੀ ਅਕਾਲ ਐਸਜੀਪੀਸੀ ਨੂੰ ਰੱਖ ਲਿਆ। ਐਸਜੀਪੀਸੀ ਵੀ ਸਮਾਂ ਆਪਦਾ ਬਿਤਾ ਚੁੱਕੀ, ਵਿਹਾ ਚੁੱਕੀ ਇੱਕ ਗਰੁੱਪ ਹੈ। ਅੰਗਰੇਜ਼ਾਂ ਨੇ ਜਦੋਂ ਇਹਨਾਂ ਦਾ ਕਬਜ਼ਾ ਕਰਕੇ ਅਖੀਰ ਇਹਨਾਂ ਨੂੰ ਬੁੱਧੂ ਬਣਾਇਆ, ਕਹਿ ਦਿਓ ਅਕਾਲੀਆਂ ਨੂੰ ਜਾਂ ਇਸ ਕਿਸਮ ਦਾ, ਉਹਨਾਂ ਨੇ ਆਪਦਾ ਐਸਜੀਪੀਸੀ ਐਕਟ ਦੇ ਰਾਹੀਂ, ਗੁਰਦੁਆਰਾ ਐਕਟ ਦੇ ਰਾਹੀਂ ਆਪਦਾ ਇੱਕ ਤੁਹਾਡਾ ਸਿਆਸੀ ਦਖਲਅੰਦਾਜ਼ੀ ਦਾ ਜਾਂ ਸਰਕਾਰੀ ਦਖਲਅੰਦਾਜ਼ੀ ਦਾ ਇੱਕ ਟੂਲ ਦੇ ਰੱਖਿਆ, ਟੂਲ ਬਣਾ ਕੇ ਰੱਖਿਆ ਉੱਥੇ।
ਇੱਥੇ ਹੀ ਸਿੱਧੂ ਸਾਹਿਬ ਮੇਰਾ ਸਵਾਲ ਹੈ, ਸ਼੍ਰੋਮਣੀ ਕਮੇਟੀ ਦੀ ਤੁਸੀਂ ਗੱਲ ਸ਼ੁਰੂ ਕੀਤੀ ਹੈ, ਪਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ 2011 ਦੀਆਂ ਹੋਈਆਂ ਹੋਈਆਂ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਚੋਣ ਨਹੀਂ ਹੋਈ। ਉਹੀ ਕਮੇਟੀ ਚੱਲ ਰਹੀ ਹੈ, ਪਰ ਉਹ ਕਮੇਟੀ ਜਿਹੜੀ ਹੈ ਉਦੋਂ ਚੁਣੀ ਗਈ ਸੀ, ਉਹ 5 ਸਾਲ ਲਈ ਚੁਣੀ ਗਈ ਸੀ, ਪਰ ਉਸ ਤੋਂ ਬਾਅਦ ਉਹ ਲਗਾਤਾਰ ਪਰ ਉਸ ਨੂੰ ਚੋਣਾਂ ਨਹੀਂ ਕੀਤੀਆਂ ਹੋਈਆਂ, ਨਾ ਉਹਨਾਂ ਨੂੰ ਪਾਸੇ ਕੀਤਾ ਗਿਆ। ਉਹਦੇ 'ਚ ਬਹੁਤ ਸਾਰੇ ਜਿਹੜੇ ਉਹਨਾਂ ਦੇ ਮੈਂਬਰ ਹੈ ਕੁਛ ਮਰ ਗਏ ਜਾਂ ਕੋਈ ਕਾਰਨਾਂ ਕਰਕੇ ਇੱਧਰ ਉੱਧਰ ਹੋ ਗਏ। ਤੇ ਨਾਲ ਦੀ ਨਾਲ ਹੀ ਅਸੀਂ ਦੇਖਦੇ ਹਾਂ ਕਿ ਹੁਣ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਲਈ ਵੋਟਾਂ ਬਣ ਰਹੀਆਂ, ਉਹ ਵੋਟਾਂ ਜਿਹੜੀਆਂ 5 ਵਾਰ ਵੋਟਾਂ ਬਣਾਉਣ ਦੀ ਜਿਹੜੀ ਮਿਆਦ ਵਧਾਉਣੀ ਪਈ ਹੈ, ਕਿਉਂਕਿ ਵੋਟਾਂ ਜਿਹੜੀਆਂ ਸਿੱਖ ਸਮਾਜ ਦੇ ਅੰਦਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਸੰਬੰਧੀ ਕੋਈ ਉਸ ਕਿਸਮ ਦੀ ਦਿਲਚਸਪੀ, ਉਸ ਕਿਸਮ ਦਾ ਉਤਸ਼ਾਹ ਦੇਖਣ ਨੂੰ ਨਹੀਂ ਮਿਲ ਰਿਹਾ। ਸੋ ਇਸ ਕਰਕੇ ਹੁਣ ਫੇਰ ਦੁਬਾਰਾ ਜਿਹੜੀ ਮਿਆਦ ਹੈ ਉਹ ਸਤੰਬਰ ਤੱਕ ਵਧਾਈ ਗਈ ਹੈ ਤੇ ਜਿਹੜੀਆਂ ਵੋਟਾਂ ਬਣੀਆਂ ਉਹ 27 ਲੱਖ ਹੈ, ਜਿਹੜੀਆਂ ਪਿਛਲੀ ਵਾਰ ਨਾਲੋਂ ਲਗਭਗ ਅੱਧੀਆਂ। ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ ਜਾਂ ਅਕਾਲੀ ਦਲ ਜੋ ਫੈਸਲੇ ਕਰ ਰਿਹਾ ਉਹਦੀ ਗੱਲ ਕਰਦੇ ਹੋ?
ਦੇਖੋ, ਮੈਂ ਦੋ ਥੋੜੇ ਜਿਹੇ ਸ਼ਬਦਾਂ ਦੀ ਦੱਸ ਦਿਆਂ ਇਹ ਗੱਲ ਥੋੜੀ ਜਿਹੀ। ਐਸਜੀਪੀਸੀ ਉੱਤੇ ਕੱਲਾ ਇਸ਼ੂ ਆਪਣਾ ਡਿਸਕਸ਼ਨ ਕਰਨ ਵਾਲਾ ਇੱਕ ਵੱਖਰਾ ਆਪਣੇ ਵੱਡਾ ਵੱਡਾ ਵਿਸ਼ਾ ਹੈ, ਪਰ ਮੋਟੀ ਗੱਲ ਇਹ ਹੈ ਵੀ ਅਕਾਲ ਤਖਤ ਜਦੋਂ ਐਸਜੀਪੀਸੀ ਦਾ ਗੁਰਦੁਆਰਾ ਐਕਟ 1925 ਬਣਾਇਆ, ਉਹਦੇ 'ਚ ਵੱਡੀ ਗਿਣਤੀ ਸਿੱਖਾਂ ਦੀ ਜਿਹੜੇ ਲੀਡਰਸ਼ਿਪ ਸੀ ਉਹ ਇਹਨੂੰ ਮੰਨਦੀ ਨਹੀਂ ਸੀ। ਉਹਨਾਂ ਨੂੰ ਜੇਲ੍ਹਾਂ 'ਚ ਸਾਲ ਤੱਕ ਰੱਖਿਆ ਪਿੱਛੇ। ਜਿਹੜਾ ਦਸਤਖਤ ਕਰ ਦਿੰਦਾ ਸੀ ਇਸ ਖਰੜੇ ਤੇ, ਇਸ ਕਾਨੂੰਨ ਤੇ ਵੀ ਮੈਂ ਤਿਆਰ ਸਹਿਮਤ ਹਾਂ ਗੁਰਦੁਆਰਾ ਐਕਟ 1925 ਨਾਲ, ਉਹਨੂੰ ਛੱਡ ਦਿੰਦੇ ਸੀ। ਇਹਦੇ ਛੱਡਣ ਦਾ ਮਤਲਬ ਸਰਕਾਰ ਨੇ ਜਾਂ ਅੰਗਰੇਜ਼ ਸਰਕਾਰ ਨੇ ਉਦੋਂ ਉਹਨਾਂ ਨੂੰ ਪਤਾ ਸੀ ਇਹਦੇ ਰਾਹੀਂ ਸਾਡੀ ਦਖਲਅੰਦਾਜ਼ੀ ਹੈ, ਸਿੱਧੀ ਧਰਮ ਦੇ ਵਿੱਚ ਦਖਲਅੰਦਾਜ਼ੀ ਹੈ, ਸਿੱਖ ਧਰਮ 'ਚ। ਮੁੜ ਕੇ 47 ਵੀ ਹੋ ਗਿਆ, ਤੁਸੀਂ ਉਹ ਵੀ ਨਹੀਂ ਬਦਲਿਆ, 47 'ਚ ਨਹੀਂ ਬਦਲਿਆ। 60% ਗੁਰਦੁਆਰੇ ਆ ਜਿਹੜੇ ਉਹ ਪਾਕਿਸਤਾਨ 'ਚ ਰਹਿ ਗਏ, 40 ਇੱਧਰ ਆ ਗਏ, ਜਿਹੜੇ ਹਿਸਟੋਰੀਕਲ ਗੁਰਦੁਆਰੇ ਸਾਰੇ ਉੱਧਰ ਰਹਿ ਗਏ। ਫੇਰ ਵੀ ਨਾ ਤੁਸੀਂ ਆਪਣਾ ਐਸਜੀਪੀਸੀ ਦੇ ਐਕਟ ਨੂੰ ਬਦਲਿਆ। ਬੇਸਿਕ ਕੋਈ ਤਬਦੀਲੀ ਕੀਤੀ ਨਹੀਂ ਜਿਹੜੀ ਕਰਨੀ ਬਣਦੀ ਸੀਗੀ ਉਦੋਂ। 47 ਤੋਂ ਬਾਅਦ ਤਾਂ ਬਣਦੀ ਸੀ, ਸਾਰੀ ਸਥਿਤੀ ਬਦਲ ਗਈ ਸੀਗੀ ਸਾਰੀ। ਮੁੜ ਕੇ ਕੋਈ ਉਹੀ 100 ਸਾਲ ਪੁਰਾਣਾ ਐਕਟ ਚੱਲੀ ਜਾਂਦਾ। ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਉਹਦੇ 'ਚ ਬੇਸਿਕ ਕੋਈ ਤਬਦੀਲੀ ਨਹੀਂ ਕੀਤੀ।
ਤੁਹਾਡਾ ਕਹਿਣਾ ਇਹ ਹੈ ਸਿੱਧੂ ਸਾਹਿਬ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹ ਸਰਕਾਰ ਦਾ ਹੀ ਟੂਲ ਹੈ, ਸਰਕਾਰ ਦੇ ਐਕਟ ਰਾਹੀਂ ਬਣੀ ਹੋਈ ਹੈ ਤੇ ਇਸ ਕਰਕੇ ਇਹ ਕਮੇਟੀ ਆਜ਼ਾਦਾਨਾ ਤੌਰ ਤੇ ਕੰਮ ਕਰਨ ਦੇ ਅਸਮਰੱਥ।
ਵੇਖੋ, ਪਹਿਲੀ ਗੱਲ ਤਾਂ ਇਹ ਬੜੀ ਹੈਰਾਨੀ ਗੱਲ ਹੈ ਵੀ ਉਹ ਅਕਾਲੀ ਦਲ ਦੀ ਇੱਕ ਵਿਭੂਤੀ ਬਣੀ ਹੋਈ ਆ, ਉਹਦੇ ਜੇਬ 'ਚ ਹੈ ਸਾਰਾ ਕੁਝ। ਫਿਰ ਉਹਦੇ ਗਾਹਾਂ ਜੇਬ ਦੇ ਵਿੱਚ ਹੈਗਾ, ਉਹਦੀ ਮਰਜ਼ੀ ਚੱਲਦੀ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਅਪਾਇੰਟ ਕਰਨ 'ਚ। ਦੱਸੋ ਕਿਹਦੀ ਕ੍ਰੈਡੀਬਿਲਟੀ ਰਹਿ ਗਈ? ਪਹਿਲਾਂ ਤਾਂ ਐਸਜੀਪੀਸੀ ਦੀ ਕ੍ਰੈਡੀਬਿਲਟੀ ਨਹੀਂ, ਜਿਹਦੇ 'ਚ ਹਾਊਸ ਹੈ 5 ਸਾਲ ਲਈ ਚੁਣਿਆ ਹੋਵੇ, 5 ਸਾਲ ਪਿੱਛੋਂ ਆਪਣੋ ਆਪ ਡਿਜ਼ਾਲਵ ਹੋ ਜਾਣਾ ਚਾਹੀਦਾ, ਖਤਮ ਹੋ ਜਾਣਾ ਚਾਹੀਦਾ। ਉਹ ਹਾਊਸ ਹੀ ਤੁਰਿਆ ਆ ਰਿਹਾ 2011 ਤੋਂ ਬਾਅਦ। ਇਹ ਪਹਿਲਾਂ ਵੀ 17 ਵਾਰ, 17 ਸਾਲ ਇੱਕ ਵਾਰ ਐਸਜੀਪੀਸੀ ਰਹੀ, ਇੱਕ ਵਾਰ 15-16 ਸਾਲ ਇੱਕ ਵਾਰੀ ਐਸਜੀਪੀਸੀ ਰਹੀ। ਜਦੋਂ ਸਰਕਾਰ ਨੂੰ ਦਿੱਲੀ ਨੂੰ ਲੋੜ ਹੁੰਦੀ ਹੈ ਉਦੋਂ ਉਹ ਚੋਣ ਕਰਵਾ ਦਿੰਦੇ ਆ।
ਜਦੋਂ ਆਪਦੀ ਮਰਜ਼ੀ ਦਾ ਸਾਰਾ ਕੁਝ ਇੱਥੇ ਕਰਨਾ ਹੁੰਦਾ, ਉਹ ਪੋਲੀਟੀਕਲ ਪਾਰਟੀ ਨੂੰ ਤਾਕਤ 'ਚ ਰੱਖਣਾ ਹੁੰਦਾ, ਉਹਦੇ ਲਈ ਇਹ ਚੋਣ ਕਰਾ ਦਿੰਦੇ ਆ। ਇਸ ਕਰਕੇ ਇਹ ਆਪਣੇ ਆਪ ਵਿੱਚ SGPC ਕੋਈ ਅਹਿਮੀਅਤ ਨਹੀਂ ਰੱਖਦੀ, ਤਾਂ ਹੀ ਇਸੇ ਕਰਕੇ ਲੋਕ ਮੈਂਬਰ ਨਹੀਂ ਬਣਾ ਰਹੇ। ਲੋਕਾਂ ਨੂੰ ਪਤਾ ਵੀ ਇਹ ਸਾਰਾ ਕੁਝ ਹੇਰਾ ਫੇਰੀ ਆ, ਇਹ ਨੂਰਾ ਕੁਸ਼ਤੀ ਆ ਸੈਂਟਰ ਨਾਲ ਜਿਹੜੀ ਅਕਾਲੀ ਦਲ ਕਰਦਾ ਵੀ ਹਜੇ ਚੋਣ ਨਾ ਕਰਾਓ, ਮਿਲੀ ਭੁਗਤ ਆ ਸਾਰਾ ਕੁਝ SGPC ਦਾ। SGPC ਦੀ ਕੋਈ ਕ੍ਰੈਡੀਬਿਲਿਟੀ ਕਿਹੜੀ ਹੈ ਦੱਸੋ ਤੁਸੀਂ? SGPC ਵਿੱਚ ਮੋਨੋਪੋਲੀ ptc ਆਪਦੇ ਚੈਨਲ ਦੀ ਸੁਖਬੀਰ ਬਾਦਲ ਨੇ ਕੀਤੀ ਹੈ ਤੇ ਮੋਨੋਪੋਲੀ ਚੱਲ ਰਹੀ ਹੈ। ਕਿੰਨਾ ਰੌਲਾ ਪੈ ਗਿਆ, ਅਕਾਲ ਤਖਤ ਦੇ ਹੁਕਮਨਾਮਾ ਵੀ ਆ ਗਿਆ ਵੀ ਤੁਸੀਂ ptc ਤੋਂ ਬਦਲ ਕੇ ਆਪਣਾ ਚੈਨਲ ਚਲਾਓ, ਕੋਈ ਗੱਲਬਾਤ ਨਹੀਂ, ਕੋਈ ਅਸੀਂ ਤੁਸੀਂ ਕਰ ਨਹੀਂ ਸਕਦੇ। ਉਹਦਾ ਜਿਹੜਾ ਜਥੇਦਾਰ ਹੈ ਉਹਦੇ ਰਾਹੀਂ ਕਰਨਾ ਬੜੀ ਗਲਤੀ ਗੱਲ ਹੈ। ਵੇਖੋ, ਜਥੇਦਾਰ ਨੂੰ ਤੁਸੀਂ ਖਲੀਫੇ ਦਾ ਨਹੀਂ ਦੇ ਸਕਦੇ ਅਹੁਦਾ। ਜਦੋਂ ਪਹਿਲੀ ਖਲੀਫਾ ਸੀਗਾ ਇਸਲਾਮਿਕ ਵਰਲਡ ਦਾ ਪਹਿਲੇ ਦਿਨਾਂ 'ਚ, ਉਹਨੇ ਹੀ ਭੇਜਿਆ ਸੀ ਮੀਰ ਕਾਸਮ ਨੂੰ ਵੀ ਜਾ ਕੇ ਸਿੰਧ ਤੇ ਹਮਲਾ ਕਰ, ਜਿੱਤਿਆ ਜਿਹੜਾ ਉਹਨੇ। ਉਹ ਐਕਸਪੀਡੀਸ਼ਨ ਭੇਜਦਾ ਹੁੰਦਾ ਸੀ, ਉਹ ਨਾਲ ਫੌਜ ਵੀ ਭੇਜਦਾ ਹੁੰਦਾ ਸੀ, ਹੁਕਮ ਵੀ ਕਰਦਾ ਹੁੰਦਾ ਸੀ। ਤੁਹਾਡੇ ਹੁਣ ਆਹ ਖਲੀਫੇ ਦੇ ਲੈਵਲ ਤੇ ਤੁਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਕਿਵੇਂ ਮਿਣ ਲਓਗੇ? ਕਿਹੜੀ ਇਹਦੀ ਹੈਸੀਅਤ ਹੈ, ਕਿਸ ਹੈਸੀਅਤ 'ਚ ਰੱਖੋਗੇ? ਇਸ ਕਰਕੇ ਨਾ ਤੁਸੀਂ ਧਾਰਮਿਕ ਉਹ ਅਥਾਰਟੀ ਹੈ, ਕਿਉਂਕਿ ਉਹ ਜਿਹੜੇ ਮਰਜ਼ੀ ਦੇ ਚੁਣੇ ਬੰਦੇ ਹੁੰਦੇ ਆ, ਧਾਰਮਿਕ ਅਥਾਰਟੀ ਤੁਹਾਡੀ ਮੰਨੀ ਨਹੀਂ ਜਾਂਦੀ। ਸਾਰੀਆਂ ਡੇਰੇਦਾਰੀਆਂ ਦਾ ਕਬਜ਼ਾ ਹੋਇਆ ਵਾ SGPC ਦੇ ਵਿੱਚ, ਜਿਹੜਾ ਕਿ SGPC ਨੇ ਡੇਰੇਦਾਰਾਂ ਨੂੰ ਲਾਹ ਕੇ SGPC ਬਣਾਈ ਸੀਗੀ। ਤਾਂ ਇਸ ਕਰਕੇ ਇਹ ਹੁਣ ਨਵੇਂ SGPC ਦੇ ਮੈਂਬਰ ਹੈ, ਇਹ ਤੁਸੀਂ ਨਵੇਂ ਮਹੰਤ ਖੜੇ ਹੋ ਗਏ ਜਿਹੜੇ ਲਹਿੰਦੇ ਨਹੀਂ ਕਿਸੇ ਤੋਂ। ਉਹ ਕਿਹਾ ਵੀ ਆ ਹੇਲੀ ਨੇ, ਉਸ ਵੇਲੇ ਦੇ ਗਵਰਨਰ ਜਨਰਲ ਨੇ, ਵੀ ਇਹਨਾਂ ਦੇ ਗਲ 'ਚ ਮੈਂ ਇਹੋ ਜਿਹਾ ਐਕਟ ਪਾ ਚੁੱਕਿਆ, ਪਾ ਕੇ ਚੱਲਿਆ, ਤੇ ਇਹ ਲਾਹ ਨਹੀਂ ਸਕਣਗੇ ਹੁਣ ਪੁੱਤ ਪੁੱਤ ਪੋਤਰਿਆਂ ਤੱਕ, ਗਾਹਾਂ ਤੱਕ। ਤੇ ਉਹੀ ਗੱਲ ਹੋ ਗਈ, 4-5 ਜਨਰੇਸ਼ਨ ਲੰਘ ਗਈਆਂ, 5 ਜਨਰੇਸ਼ਨ ਲੰਘ ਗਈਆਂ, ਤੇ ਉਹ ਹਜੇ ਤੱਕ SGPC ਦਾ ਐਕਟ ਉਹੀ ਦੀ ਉਹੀ ਹੈ, ਉਹੀ ਸਟਾਈਲ ਹੈ ਚੋਣ ਦਾ ਵੀ, ਚੋਣ ਦਾ ਤਰੀਕਾ ਵੀ ਬਦਲਣ ਵਾਲਾ। ਜਿਹੜਾ first past the post system ਹੈ, ਜਿਹੜਾ ਦੁਨੀਆ ਸਾਰੀ ਨੇ ਛੱਡਤਾ ਡੈਮੋਕ੍ਰੇਸੀਆਂ ਨੇ, ਉਹੀ ਇੱਥੇ ਅਕਾਲ ਤਖਤ ਤੇ ਜਿਹੜਾ ਪਹਿਲਾਂ ਪਹਿਲਾਂ ਚੱਲਿਆ ਅੰਗਰੇਜ਼ਾਂ ਨੂੰ ਉਦੋਂ ਉਸ ਵੇਲੇ ਚੱਲਦਾ ਹੁੰਦਾ ਸੀ, ਉਹੀ SGPC 'ਚ ਹੈ। SGPC ਦੀ ਕੋਈ ਆਪਣੀ ਆਪ 'ਚ ਬੁੱਕਤ ਨਹੀਂ ਹੈ ਇਸ ਲੈਵਲ ਤੇ। ਤੇ ਫਿਰ ਉਹ ਜਿਹੜੀ ਜਿਹਦੀ ਆਪ ਦੀ ਬੁੱਕਤ ਨਹੀਂ, ਉਹ ਅਕਾਲ ਤਖਤ ਦੀ ਚੋਣ ਕਰਦਾ। ਫਿਰ ਅਕਾਲ ਤਖਤ ਦੇ ਉਸ ਚੋਣ ਨੂੰ ਤੁਸੀਂ ਗੱਲਾਂ ਬਾਤਾਂ ਨਾਲ ਵੱਡਾ ਕਰਕੇ ਪੇਸ਼ ਕਰਦੇ ਹੋ, ਜਦੋਂ ਕਿ ਉਹਨੂੰ ਤੁਸੀਂ ਲਗਾਤਾਰ ਵਰਤ ਰਹੇ ਹੋ ਅਕਾਲੀ ਦਲ। ਇਸ ਕਰਕੇ ਇਹ ਸਾਰੀ ਆਪਣੇ ਆਪ ਵਿੱਚ ਗਲਤ ਹੈ, ਸਾਰਾ ਲੋਕਾਂ ਨੂੰ ਬੁੱਧੂ ਬਣਾਉਣ ਦੀ ਗੱਲ ਹੈ। ਬਹੁਤ ਲੰਬਾ ਸਮਾਂ ਬਣਾ ਲਿਆ ਤੁਸੀਂ। ਸਵਾਲ ਤਾਂ ਇਹ ਹੈ ਵੀ ਤੁਸੀਂ politics ਦੱਸੋ ਤੇ politics ਕੀ ਲੈ ਕੇ ਆਉਣੇ ਹੋ? politics ਤੇ ਇਕੱਠੇ ਹੋ ਸਿੱਧਾ। ਇਸ ਕਰਕੇ ਦੋ ਕਨਸਟੀਟਿਊਸ਼ਨ ਨਾ ਬਣਾਓ, ਦੋ ਸੰਵਿਧਾਨ ਨਾ ਬਣਾਓ। ਇੱਕ SGPC ਦੀ ਇਲੈਕਸ਼ਨ ਲੜਨ ਲਈ ਹੈ ਤੇ ਇੱਕ ਇਲੈਕਸ਼ਨ ਕਮਿਸ਼ਨ ਨੂੰ ਪੋਲੀਟੀਕਲ ਪਾਰਟੀ ਤੌਰ ਤੇ ਦੇਣ ਲਈ ਹੈ। ਇਹ ਜਿਹੇ ਜਿਹੜੇ ਸਾਰੇ ਕੁਝ ਕਰ ਰਹੇ ਹੋ, ਇਹ ਸਾਰਾ ਠੱਗੀ ਆ, ਲੋਕਾਂ ਨਾਲ ਠੱਗੀ ਮਾਰੀ ਜਾ ਰਹੇ ਹੋ। ਇਸੇ ਕਰਕੇ 4 ਇਲੈਕਸ਼ਨਾਂ ਤੁਸੀਂ ਹਾਰੇ ਹੋ, ਅੱਗੇ ਵੀ ਕੋਈ ਨਿਸ਼ਾਨਾ ਦਿਸਦਾ ਨਹੀਂ ਵੀ ਕਿਸ ਤਰੀਕੇ ਨਾਲ ਤੁਸੀਂ ਅੱਗੇ ਪਾਵਰ 'ਚ ਆ ਜਾਓਗੇ। ਤੇ ਹਜੇ ਵੀ ਇਸ ਦੁਬਿਧਾ 'ਚ ਹੈ। ਇੱਕ ਲਾਸਟ ਗੱਲ ਮੈਂ ਕਹਿਣਾ ਚਾਹੁੰਦਾ, ਅਜੇ ਵੀ ਦੁਬਿਧਾ 'ਚ ਆ ਦੋਨੋਂ ਗਰੁੱਪ ਵੀ ਅਕਾਲੀ ਦਲ, ਅਸੀਂ ਦੋਨੋਂ ਗਰੁੱਪਾਂ ਦੀ ਇਹੀ ਦੌੜ ਹੈ ਵੀ ਅਸੀਂ ਭਾਜਪਾ ਨਾਲ ਕਿਵੇਂ ਸੰਬੰਧ ਬਣਾ ਲਈਏ, ਭਾਜਪਾ ਨਾਲ ਸਾਡਾ ਕਿਵੇਂ ਜੋੜ ਹੋ ਜਾਊਗਾ।
ਇਨਡਾਇਰੈਕਟ ਸਿੱਧੇ ਅਸਿੱਧੇ ਅਸੀਂ ਕਿਵੇਂ ਕਰ ਲਈਏ, ਕਿਉਂਕਿ congress ਦੇ ਨਾਂ ਉੱਤੇ ਤਾਂ ਇਹਨਾਂ ਨੇ ਬਹੁਤ ਚਿਰ ਐਂਟੀ ਕਾਂਗਰਸਿਜ਼ਮ ਕਰਕੇ ਰਾਜ ਕਰ ਲਿਆ, ਕਿੰਨਾ ਲੰਬਾ ਸਮਾਂ politics ਚਲਾ ਲਈ ਅਕਾਲੀ ਦਲ ਨੇ ਬੜਾ ਲੰਬਾ ਸਮਾਂ ਇਸ ਕਹਿ ਕੇ, ਤੇ ਕੰਮ congress ਤੋਂ ਵੀ ਮਾੜੇ ਕੀਤੇ ਆ ਭਾਜਪਾ ਵਾਲੇ ਕੀਤੇ, ਤੇ ਭਾਜਪਾ ਨੂੰ ਹੁਣ congress ਨੇ ਲਾਤਾ, ਸੈਂਟਰ ਲੈਵਲ ਉੱਤੇ ਉਹਨਾਂ ਦੀ ਪ੍ਰੋਬਲਮ ਬਣੇ ਪਏ ਆ। ਤੇ ਇਸ ਕਰਕੇ politics ਦੀ ਜਿਹੜੀ ਸਹੀ ਹੈ ਉਹ ਫੜਨਾ ਚਾਹੀਦਾ। akalidal politics ਦੇ ਲੈਵਲ ਉੱਤੇ ਸਾਰੇ ਦੇਸ਼ ਤੋਂ ਹੀ ਪਿੱਛੇ ਰਹਿ ਗਿਆ। ਹੋਰ ਰੀਜਨਲ ਪਾਰਟੀਆਂ ਆਪਣੇ ਆਪ ਵਿੱਚ ਕੋਈ ਨਾ ਕੋਈ ਕਿਸੇ ਪੋਜੀਸ਼ਨ ਤੇ ਖੜੀਆਂ ਸਾਰੀਆਂ। ਸਮਾਜਵਾਦੀ ਪਾਰਟੀ ਵੀ ਖੜੀ ਹੈ ਐਡੇ ਵੱਡੇ ਯੂਪੀ ਦੇ ਵਿੱਚ ਇੱਕ ਰੀਜਨਲ ਪਾਰਟੀ ਦੇ ਲੈਵਲ ਤੇ, ਥੱਲੇ ਸਾਊਥ ਵਿੱਚ ਰੀਜਨਲ ਪਾਰਟੀਆਂ ਖੜੀਆਂ। ਜਿਹੜਾ ਹੁਣ ਸਪੋਰਟ ਦਿੱਤੀ ਹੋਈ ਹੈ ਆਂਧਰਾ ਵਾਲਿਆਂ ਨੇ, ਉਹ ਵੀ ਰੀਜਨਲ ਪਾਰਟੀ ਦੇ ਲੈਵਲ ਤੇ ਸਰਕਾਰ ਨੂੰ ਸਪੋਰਟ ਦਿੱਤੀ ਹੈ। ਤੇ ਬੇਸਿਕਲੀ ਤਾਂ ਬਿਹਾਰ ਦੀ ਨਿਤਿਸ਼ ਕੁਮਾਰ ਦੀ ਪਾਰਟੀ ਵੀ ਰੀਜਨਲ ਹੈ। ਤੁਹਾਡੇ ਕੋਲੇ ਤਾਂ ਤੁਸੀਂ ਰੀਜਨਲ ਲੈਵਲ ਦਾ ਵੀ ਕੋਈ ਇਸ ਕਿਸਮ ਦਾ ਇਹਨਾਂ ਕੋਲੇ ਰਿਹਾ ਨਹੀਂ। ਹਾਂਜੀ,
ਉਹਦੇ ਵਿੱਚ ਸਭ ਆਪਣਾ ਸਮਾਂ ਵੀ ਸਮਾਪਤੀ ਵੱਲ ਵਧ ਰਿਹਾ, ਪਰ ਇਹ ਜ਼ਰੂਰ ਹੈ ਕਿ ਹੁਣ ਫੇਰ ਨਵੇਂ ਸਿਰੇ ਤੋਂ ਜਿੱਥੇ ਅਕਾਲੀ ਰਾਜਨੀਤੀ 'ਚ ਇਹ ਕੁਝ ਵਾਪਰ ਰਿਹਾ, ਉੱਥੇ ਦੂਜੇ ਪਾਸੇ ਬੇਅਦਬੀ ਦੀਆਂ ਘਟਨਾਵਾਂ ਨੇ ਫੇਰ ਨਵੇਂ ਸਿਰੇ ਤੋਂ ਚਰਚਾ ਵਿੱਚ ਆ ਗਈਆਂ। ਤੇ ਉਹਨਾਂ ਘਟਨਾਵਾਂ ਨੂੰ ਲੈ ਕੇ ਜਿੱਥੇ ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ aamaadmiparty ਦੇ ਅੰਮ੍ਰਿਤਸਰ ਤੋਂ ਵਿਧਾਇਕ ਨੇ, ਤੇ ਉਹਨਾਂ ਨੇ ਬਕਾਇਦਾ ਜਿਹੜੇ ਵਿਧਾਨ ਸਭਾ ਦੇ ਸਪੀਕਰ ਸੰਧਵਾਂ, ਉਹਨਾਂ ਨੂੰ ਮਿਲ ਕੇ ਇਹ ਗੱਲ ਕਹੀ ਹੈ ਕਿ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਹੈਗੀਆਂ, ਇਹਦੇ ਉੱਤੇ ਵਿਧਾਨ ਸਭਾ ਦੇ ਅੰਦਰ ਜਿਹੜੀ ਹੈ ਉਹ ਬਹਿਸ ਕਰਾਈ ਜਾਵੇ, ਇਹਦੇ ਤੇ ਚਰਚਾ ਕੀਤੀ ਜਾਵੇ, ਜਿਹੜੀ ਇਹ ਬੇਅਦਬੀ ਦੀਆਂ ਘਟਨਾਵਾਂ ਦਾ ਕੇਸ ਹੈਗੇ ਆ, ਮਾਮਲੇ ਹੈਗੇ ਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੀ ਕਿਸਾਨਾਂ ਨੂੰ MSP ਦੇਣ ਦਾ ਮਾਮਲਾ ਹੈ, ਉਹਦੇ ਸਬੰਧ ਵਿੱਚ ਵੀ ਜਿਹੜੀ ਹੈ ਉੱਥੇ ਚਰਚਾ ਹੋਵੇ। ਤੇ ਤੀਸਰੀ ਗੱਲ ਉਹਨਾਂ ਨੇ ਕਹੀ ਹੈ ਸੰਧਵਾਂ ਹੋਣਾਂ ਨੂੰ ਕਿ ਮੈਨੂੰ ਉੱਥੇ 40 ਮਿੰਟ ਦਾ ਸਮਾਂ ਦਿੱਤਾ ਜਾਵੇ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਉਹਨਾਂ ਉੱਤੇ ਬੋਲਣ ਲਈ। ਇੱਕ ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਤੇ ਸੁਖਬੀਰ ਆਪਣੇ ਜਿਹੜੇ ਮੁੱਖ ਮੰਤਰੀ bhagwantmann ਨੇ, ਇਹਨਾਂ ਨੇ ਇੱਧਰ ਹੁਸ਼ਿਆਰਪੁਰ 'ਚ ਬੋਲਦਿਆਂ ਇਹ ਗੱਲ ਕਹੀ ਹੈ ਕਿ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਦੀ ਗੱਲ ਕਰਦੇ ਆ ਜਾਂ ਜਿਹੜਾ sukhbirsinghbadal ਦਾ ਜਿਹੜਾ ਸਪਸ਼ਟੀਕਰਨ ਅਕਾਲ ਤਖਤ ਤੇ ਦਿੱਤਾ ਹੋਇਆ, ਜਦੋਂ ਉਹ ਜਨਤਕ ਹੋਇਆ ਤਾਂ ਉਹਦੇ ਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਹੈਗੀ ਹੈ ਮੁੱਖ ਮੰਤਰੀ ਨੇ ਕਿ ਜੋ ਕੁਝ ਵੀ ਇਹ ਵਾਪਰ ਰਿਹਾ, ਇਹਦੇ ਵਿੱਚ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਹਰ ਹਾਲ ਸਜ਼ਾ ਦੇਵਾਂਗੇ ਤੇ ਸਾਡੇ ਕੋਲ ਕੁਝ ਨਵੇਂ ਸਬੂਤ, ਨਵੇਂ ਕਾਗਜ਼ ਸਾਡੇ ਕੋਲੇ ਪਹੁੰਚ ਗਏ ਆ, ਜਿਹਦਾ ਅਸੀਂ ਖੁਲਾਸਾ ਅਗਲੇ ਦਿਨਾਂ 'ਚ ਕਰਾਂਗੇ। ਸੋ ਇਹ ਲੱਗਦਾ ਇਹ ਹੈ ਕਿ ਬੇਅਦਬੀ ਦੀਆਂ ਘਟਨਾਵਾਂ ਫਿਰ ਨਵੇਂ ਸਿਰੇ ਤੋਂ ਰਾਜਨੀਤੀ ਦੇ ਕੇਂਦਰ ਬਿੰਦੂ 'ਚ ਆ ਰਹੀਆਂ। ਜੀ,
ਵੈਸੇ ਤਾਂ ਮੈਂ ਇਹ SGPC ਤੇ ਜਿਹੜਾ ਸੁਖਬੀਰ ਬਾਦਲ ਨੇ ਅਕਾਲ ਤਖਤ ਨੂੰ ਚਿੱਠੀਆਂ ਦਿੱਤੀਆਂ, ਦੋਨਾਂ ਦਾ ਕੋਈ ਮੀਨਿੰਗ ਨਹੀਂ। ਦੋਨਾਂ ਨੇ ਪੱਲਾ ਝਾੜਿਆ। ਤਾਂ ਉਹਨੇ ਕਿਹਾ ਵੀ ਸਾਰੀ ਗੱਲ ਇਹ ਜੀ prakashsinghbadal ਡੈਥ ਤੋਂ ਪਹਿਲਾਂ ਆਪਦੇ ਉਹ ਸਾਰਾ ਕੁਝ ਕਰ ਗਏ ਸੀ। ਉਸੇ ਤਰੀਕੇ ਨਾਲ ਇਸ ਨੇ ਆ ਧਾਮੀ ਨੇ ਇਹ ਕਹਿ ਦਿੱਤਾ ਵੀ ਉਹ ਪਹਿਲਾਂ ਵਾਲਾ ਜਿਹੜਾ SGPC ਦਾ ਪ੍ਰਧਾਨ ਸੀਗਾ ਮੱਕੜ, ਉਹ ਅਵਤਾਰ ਸਿੰਘ ਮੱਕੜ, ਉਹ ਆਪਣਾ ਸਾਰਾ ਕੁਝ ਦੇ ਗਏ। ਵੇਖੋ, ਸਵਾਲ ਇਹ ਹੈ ਵੀ ਤੁਸੀਂ SGPC ਦੇ ਪ੍ਰਧਾਨ ਬੈਠੇ ਹੋ, ਤੁਹਾਨੂੰ ਸਾਰੀ ਵਿਰਾਸਤ ਹੈ ਜਿਹੜੀ SGPC ਪਿਛਲੀ, ਉਹਦੇ ਵਿੱਚ ਗਲਤ ਗੱਲਾਂ ਹੋਈਆਂ, ਸਾਰੀਆਂ ਦੀ ਜ਼ਿੰਮੇਵਾਰੀ ਲੈਣੀ ਪਊ। ਜੇ ਹੁਣ ਫਰਜ਼ ਵੀ ਕੀਤਾ ਵੀ prakashsinghbadal ਦਾ sukhbirsinghbadal ਉਹਦਾ ਵਾਰਸ ਪੋਲੀਟੀਕਲ ਬਣਦਾ, ਪ੍ਰਧਾਨ ਪਾਰਟੀ ਦੀ ਪ੍ਰਧਾਨਗੀ ਲੈਂਦਾ, ਤਾਂ ਉਹਦੇ ਜਿਹੜੇ ਮਾੜੇ ਕੰਮ ਕੀਤੇ ਆ ਜਾਂ ਕਿਸੇ ਵੇਲੇ ਦੀਆਂ ਸਿਆਸੀ ਗਲਤੀਆਂ ਕੀਤੀਆਂ, ਉਹ ਸਾਰੀਆਂ ਸਿਰ ਤੇ ਝੱਲਣੀਆਂ ਪੈਣਗੀਆਂ ਤੇ ਜਵਾਬਦੇਹੀ ਇਹਦੀ ਬਣਦੀ ਹੈ। ਜਵਾਬ ਦਾ ਵੀ ਉਧਰ ਧਾਮੀ ਦੀ ਬਣਦੀ ਹੈ, ਇੱਧਰ ਸੁਖਬੀਰ ਬਾਦਲ ਦੀ ਬਣਦੀ ਹੈ। ਤੁਸੀਂ ਆਪਦੀ ਵਿਰਸੇ ਨੂੰ ਛੱਡ ਨਹੀਂ ਸਕਦੇ। ਵਿਰਸੇ ਦਾ ਚੰਗਾ ਚੰਗਾ ਹਿੱਸਾ ਅਸੀਂ ਆਪਦਾ ਸਜਾ ਕੇ ਮੂਹਰੇ ਰੱਖ ਲਈਏ ਤੇ ਜਿਹੜੀਆਂ ਗਲਤੀਆਂ ਉਹਨਾਂ ਦਾ ਜਵਾਬ ਕੌਣ ਦੇਊ? ਉਹਨਾਂ ਗਲਤੀਆਂ ਕਰਕੇ ਹੀ, ਸਿਆਸੀ ਗਲਤੀਆਂ ਕਰਕੇ ਤਾਂ ਅਕਾਲੀ ਦਲ ਦਾ ਬੁਰਾ ਹਾਲ ਹੋਇਆ। ਬਾਦਲ ਦੇ ਸਮੇਂ ਹੀ ਹੋ ਗਿਆ, ਬਾਦਲ ਖੁਦ ਹਾਰ ਕੇ ਗਿਆ ਉਹਨਾਂ ਸਿਆਸੀ ਗਲਤੀਆਂ ਕਰਕੇ। ਬਾਦਲ ਦੀ ਜਿਹੜੀ ਇਲੈਕਸ਼ਨ ਆਪ ਉਹ ਪਹਿਲੀ ਵਾਰੀ ਜ਼ਿੰਦਗੀ 'ਚ ਇਲੈਕਸ਼ਨ ਹਾਰੀ, ਭੈੜੇ ਤਰੀਕੇ ਨਾਲ ਹਾਰੀ, ਉਹ ਗਲਤੀਆਂ ਕਰਕੇ ਹਾਰੀ। ਇਸ ਕਰਕੇ ਜੇ ਤੁਸੀਂ ਉਹਦੀ ਵਿਰਸੇ ਨੂੰ ਸਾਂਭਦੇ ਆ ਪ੍ਰਧਾਨ ਦੇ ਲੈਵਲ ਤੇ, ਤਾਂ ਉਹ ਵੀ ਤੁਹਾਨੂੰ ਓਨ ਕਰਨੀਆਂ ਪੈਣਗੀਆਂ, ਧਾਮੀ ਨੂੰ ਵੀ ਤੇ ਸੁਖਬੀਰ ਬਾਦਲ ਨੂੰ। ਦੂਜਾ ਰਹਿ ਗਿਆ, ਤੁਸੀਂ ਆ ਜਿਹੜੀ ਲਾਸਟ ਗੱਲ ਕਹੀ ਹੈ, ਇਹਦੇ ਬਾਰੇ ਮੈਂ ਇੰਨਾ ਕਹਿਣਾ ਚਾਹੂੰਗਾ ਵੀ ਇਹ ਮਸਲਾ aamaadmiparty ਦਾ, aamaadmiparty ਦੀ ਉਹ ਬਾਂਹ ਮਰੋੜਨ ਲਈ ਆ ਕੇ ਮਿਲ ਕੇ ਗਿਆ ਅੰਮ੍ਰਿਤਸਰ ਵਾਲਾ MLA, ਤੇ ਉਹ ਕੰਵਰ ਵਿਜੇ ਪ੍ਰਤਾਪ ਜਿਹੜਾ ਮਿਲ ਕੇ ਗਿਆ, ਤੇ ਉਹ ਗੱਲਾਂ ਜਿਹੜੀਆਂ ਕਰਕੇ ਗਿਆ, ਇਹਨਾਂ ਦੀ ਹਿੰਮਤ ਨਹੀਂ ਕਰਾ ਦੇਣ ਛੇਤੀ ਕੀਤੇ, ਤੇ ਇਸ ਕਰਕੇ ਇਹ ਕਰਾ ਦੇਣ ਤਾਂ ਚੰਗੀ ਗੱਲਬਾਤ ਹੈ।
ਜੀ ਜੀ
ਤੇ ਬਾਕੀ ਆਹ ਸਾਰੀ ਜਦੋਂ ਲਿਆਊਗਾ ਕੋਈ ਨਵੇਂ ਡਾਕੂਮੈਂਟ ਦੇਖੇ ਜਾਣਗੇ, ਡਾਕੂਮੈਂਟ ਸਾਰੇ ਨੰਗੇ ਹੋ ਗਏ। ਅਕਾਲੀ ਦਲ ਦੀ ਜਿਹੜੀ ਕੰਪਲੀਸਿਟੀ ਹੈ, ਅਕਾਲੀ ਦਲ ਦਾ ਜਿਹੜਾ ਸਾਰਾ ਮਿਲਗੋਭਾ ਕੀਤਾ ਜਾਂ ਮਿਲੀ ਭੁਗਤ ਜਿਹੜੀ ਡੇਰੇ ਨਾਲ, ਉਹ ਤਾਂ ਸਾਰੀ ਹੁਣ ਨੰਗੀ ਹੋ ਗਈ ਹੈ। ਹੁਣ ਉਹਦੇ ਬਾਰੇ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਹ ਤਾਂ ਵਰਤਿਆ ਸਾਰਾ ਆਪਦੇ ਮਰਜ਼ੀ ਨਾਲ ਸਾਰਾ ਕੁਝ ਕੀਤਾ, ਉਹਦੇ ਬਾਰੇ ਕੋਈ ਨਵਾਂ ਤੱਥ ਨਹੀਂ ਆਇਆ। ਤੱਥ ਬਹੁਤ ਦੇਰ ਦੇ ਆ ਰਹੇ ਆ, ਕੱਲੇ ਕੱਲੇ ਕਰਕੇ ਸਾਰੇ ਤੱਥ ਲੋਕਾਂ ਦੇ ਸਾਹਮਣੇ ਆਏ ਹੋਏ ਆ ਵੀ ਸਾਰਾ ਕੁਝ ਇਹਨਾਂ ਨੇ ਆਪਦੀ ਸਿਆਸਤ ਨੂੰ ਐਡਵਾਂਸ ਕਰਨ ਲਈ ਕੀਤਾ ਤੇ ਉਹਦੇ ਚ ਅਕਾਲ ਤਖਤ ਨੂੰ ਵਰਤਿਆ, ਮਾਫੀ ਦਵਾਈ, ਫੇਰ ਮੁੜ ਕੇ ਉਸ ਨੂੰ ਛੇਕਿਆ ਵੀ, ਸਾਰਾ ਕੁਝ ਹੀ ਦੋਨੋਂ ਇਹ ਕਰਦੇ ਕੁਰਦੇ ਰਹੇ ਆ, ਇਹ ਕਰਦੇ ਰਹਿਣ। ਇਸ ਦਾ ਹੀ ਸਾਰੇ ਦਾ ਖਮਾਜਾ ਜਿਹੜਾ ਹੁਣ ਅਕਾਲ ਜਿਹੜਾ ਬਾਦਲ ਅਕਾਲੀ ਦਲ ਹੈ ਭੁਗਤ ਰਿਹਾ ਹੈਗਾ। ਹਾਂਜੀ, ਇਸ ਕਰਕੇ ਕੋਈ ਬਹੁਤਾ ਵੱਡਾ ਮੀਨਿੰਗ ਨਹੀਂ ਇਹਦਾ ਸਾਰਾ। ਹਾਂਜੀ,
ਜੀ, ਆਪਣਾ ਸਮਾਂ ਸਮਾਪਤ ਹੈ, 1-2 ਮਿੰਟ ਹੈ, ਜੇ ਤੁਸੀਂ ਕੋਈ ਆਖਰੀ ਹੋਰ ਗੱਲ ਕਹਿਣੀ ਹੋਵੇ।
ਆਖਰੀ ਗੱਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਸਿਆਸਤ ਨੂੰ ਸਿਆਸਤ ਲੈਵਲ ਤੇ ਚਲਾਓ, ਤਾਂ ਨਾ ਤੁਸੀਂ ਧਰਮ ਨੂੰ ਧਰਮ ਲੈਵਲ ਤੇ ਚੱਲਣ ਦਿੰਦੇ। ਅਕਾਲੀ ਦਲ ਧਰਮ ਨੂੰ ਧਰਮ ਲੈਵਲ ਤੇ ਵੀ ਨਹੀਂ ਚੱਲਣ ਦੇ ਰਹੇ। ਇਸ ਕਮੇਟੀ ਬਣਾ ਕੇ ਸਾਰਾ ਕੁਝ ਕਬਜ਼ਾ ਕਰਕੇ ਆਪਦੇ ਮੁਤਾਬਕ ਜਥੇਦਾਰ ਦੀ ਜਿਹੜੀ ਵਿਧੀ ਵਿਧਾਨ ਤਰੀਕੇ ਨਾਲ ਉਹਦੀ ਅਪਾਇੰਟਮੈਂਟ ਨਹੀਂ ਹੋਣ ਦਿੰਦੇ। ਇਹ ਸਾਰਾ ਕੁਝ ਵਿੱਚ ਪਿਆ, ਇਹ ਸਿੱਖਾਂ ਨੂੰ ਕਰਨਾ ਪਊ ਧਾਰਮਿਕ ਲੈਵਲ ਤੇ ਸਾਰਾ ਕੁਝ। ਤੇ ਤੁਸੀਂ ਕਿੰਨਾ ਕੁ ਚਿਰ ਛੱਡੀ ਰੱਖੋਗੇ ਵੀ 100 ਸਾਲ ਪਹਿਲਾਂ ਬਣਿਆ SGPC ਦਾ ਐਕਟ ਹੈ, ਆਪਦੀ ਮਰਜ਼ੀ ਨਾਲ ਹੀ 56 ਚ ਅਕਾਲ ਤਖਤ ਦਾ ਜਥੇਦਾਰ ਦੀ ਤੁਸੀਂ ਅਹੁਦਾ ਤਿਆਰ ਕਰ ਲਿਆ।
ਹੁਣ ਉਹ ਫਿਰ ਵਰਤਣ ਲੱਗ ਗਏ, 1956 ਸ਼ੁਰੂ ਕਰ ਲਿਆ ਸੀ। ਤੇ ਇਸੇ ਤਰੀਕੇ ਨਾਲ ਇਹ ਤੁਸੀਂ ਸਿਆਸਤ ਵਿੱਚ ਤੁਹਾਡੀ ਦਖਲਅੰਦਾਜ਼ੀ ਤੁਹਾਡੀ ਨਹੀਂ ਹੈ, ਇਹ ਸਾਰੀ ਸੈਂਟਰ ਤੋਂ ਆਉਂਦੀ, ਦਿੱਲੀ ਦੀ ਦਖਲਅੰਦਾਜ਼ੀ ਹੈ ਤੇ akalidal ਦੇ ਰਾਹੀਂ ਆਉਂਦੀ ਹੈ, ਅਕਾਲ ਤਖਤ ਤੇ ਸਿੱਖ ਧਰਮ ਵਿੱਚ ਆਉਂਦੀ ਹੈ, ਹੁਣ ਤੱਕ ਸ਼ਰੇਆਮ ਆਉਂਦੀ ਹੈ। ਇਸ ਕਰਕੇ ਤੁਸੀਂ ਟੂਲ ਹਜੇ ਵੀ akalidal ਹਜੇ ਵੀ ਜਿਹੜੀ ਦਿੱਲੀ ਦੀ ਐਸਟੈਬਲਿਸ਼ਮੈਂਟ ਹੈ, ਕੇਂਦਰੀ ਐਸਟੈਬਲਿਸ਼ਮੈਂਟ ਹੈ, ਉਹਦੇ ਰਾਹੀਂ ਸਿੱਖ ਧਰਮ ਵਿੱਚ ਦਖਲ ਅੰਦਾਜ਼ੀ ਕਰਵਾਉਣ ਦਾ ਇੱਕ ਟੂਲ ਦੇ ਤੌਰ ਤੇ ਕੰਮ ਕਰ ਰਿਹਾ। ਇਸ ਕਰਕੇ ਉਹ ਜਿੰਨਾ ਚਿਰ ਇਹ ਸਾਰਾ ਕੁਝ ਟੁੱਟੂਗਾ ਨਹੀਂ, ਓਨਾ ਚਿਰ ਗੱਲ ਸਿੱਧੀ ਨਹੀਂ ਹੁੰਦੀ। ਤੇ ਚਾਹੀਦਾ ਸਿੱਖਾਂ ਨੂੰ, ਧਾਰਮਿਕ ਤੇ ਚੇਤਨ ਸਿੱਖਾਂ ਨੂੰ, ਚੇਤਨ ਜਿੰਨੇ ਸਿੱਖ ਉਹਨਾਂ ਨੂੰ ਵੀ ਅੱਗੇ ਆਉਣ, ਇਹ ਸਾਰਾ ਕੁਝ ਤੋੜਿਆ ਜਾਵੇ ਤੇ ਇਹਨਾਂ ਦੀਆਂ ਗੱਲਾਂ 'ਚ ਨਾ ਰਹਿਣ ਵੀ akalidal ਇਕੱਠਾ ਹੋ ਜਾਊਗਾ। ਤੇ ਏਕਤਾ ਉਕਤਾ ਵਾਲੀ ਗੱਲ ਬਹੁਤ ਚਿਰ ਦੀ ਫਜ਼ੂਲ ਚੱਲਦੀ ਜਾ ਰਹੀ ਹੈ, 50 ਸਾਲ ਦੀ। ਏਕਤਾ ਦੇ ਨਾਂ ਉੱਤੇ ਲੋਕਾਂ ਨੂੰ ਭੁਲੇਖੇ ਪਾਉਂਦੇ ਆ। ਏਕਤਾ ਕਰਕੇ ਵੀ ਇਹਨਾਂ ਨੇ ਆਪਣਾ ਕੰਮ ਕਰਨਾ ਹੁੰਦਾ। ਇਹ ਸਾਰੇ ਜਿਹੜੇ ਪੋਲੀਟੀਸ਼ਨ ਹੈ, ਵਪਾਰੀ ਆ ਹੁਣ akalidal ਦੇ, ਇਹ ਬਿਜ਼ਨਸਮੈਨ ਹੈ। ਇਹਨਾਂ ਨੇ ਸਿਆਸਤ, ਆਪਦੀ ਸਿਆਸਤ ਚਲਾਉਣੀ ਹੈ, ਸਿਆਸਤ ਇਹਨਾਂ ਨੇ ਕਰਨੀ ਹੈ ਬਿਜ਼ਨਸ ਨੂੰ ਪ੍ਰਮੋਟ ਕਰਨ ਲਈ। ਇਹ ਉਲਟ ਹੋਇਆ ਵਾ ਕੰਮ ਹੈ। ਇਸੇ ਕਰਕੇ ਹੁਣ ਲੋਕਾਂ ਨੂੰ ਇਸ ਗੱਲ ਇਹ ਕਾਫੀ ਹੱਦ ਤੱਕ ਸਪਸ਼ਟ ਹੋ ਗਈ ਹੈ। ਹਾਂਜੀ।
ਤੇ ਇੱਥੇ ਹੀ ਸਾਡਾ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ, ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਜਿਹੜੀ ਹੈ ਉਹ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।